ਹੁਣ ਅਸੀਂ ਗੱਲ ਕਰਾਂਗੇ ਜੀ ਲੌਂਗੀਟਿਊਡ ਤੇ ਲੈਟੀਟਿਊਡ। ਅਕਸ਼ਾਂਸ਼ ਕੀ ਹੁੰਦੇ ਆ ਤੇ ਦੇਸ਼ਾਂਤਰ ਕੀ ਹੁੰਦੇ ਆ। ਅਕਸ਼ਾਂਸ਼ ਰੇਖਾਵਾਂ ਸੁਣੀਆਂ ਹੋਣਗੀਆਂ, ਦੇਸ਼ਾਂਤਰ ਰੇਖਾਵਾਂ ਸੁਣੀਆਂ ਹੋਣਗੀਆਂ, ਹੁੰਦੀਆਂ ਕੀ ਆ ਇਹ? ਹੁਣ ਉਹਨਾਂ ਇਹਨਾਂ ਤੇ ਅੱਜ ਆਪਾਂ ਚਰਚਾ ਕਰਾਂਗੇ ਵੀ ਅਕਸ਼ਾਂਸ਼ ਰੇਖਾਵਾਂ ਦਾ ਯੂਜ਼ ਕੀ ਆ, ਉਹਨਾਂ ਨੂੰ ਦੇਖਦੇ ਕੀ ਆ। ਦੇਸ਼ਾਂਤਰ ਰੇਖਾਵਾਂ ਦੇਖੋ, ਆ ਅਰਥ ਆ ਸਾਡੀ, ਠੀਕ ਹੈ। ਤਾਂ ਜਿਹੜੀਆਂ ਇਸ ਤਰ੍ਹਾਂ ਰੇਖਾਵਾਂ ਹੁੰਦੀਆਂ ਉਹਨਾਂ ਨੂੰ ਅਸੀਂ ਕਹਿੰਦੇ ਆ ਅਕਸ਼ਾਂਸ਼ ਰੇਖਾਵਾਂ। ਜਿਹੜੀਆਂ ਰੇਖਾਵਾਂ ਧਰਤੀ ਤੇ ਕਾਲਪਨਿਕ ਰੇਖਾਵਾਂ, ਇਹ ਰੇਖਾ ਵੱਜੀਆਂ ਨਹੀਂ, ਇਹ ਕਾਲਪਨਿਕ ਰੇਖਾਵਾਂ ਜਿਹੜੀਆਂ ਇਸ ਤਰ੍ਹਾਂ ਵੱਜੀਆਂ ਹੁੰਦੀਆਂ ਉਹਨਾਂ ਨੂੰ ਅਸੀਂ ਕਹਿੰਦੇ ਆ ਦੇਸ਼ਾਂਤਰ ਰੇਖਾਵਾਂ। ਹੁਣ ਇਹ ਰੇਖਾਵਾਂ ਦੱਸਦੀਆਂ ਕੀ ਆ? ਦੇਖੋ, ਜਨਰਲੀ ਇੰਗਲਿਸ਼ ਯਾਦ ਰੱਖਣ ਲਈ ਆਪਾਂ ਕਹਿ ਸਕਦੇ ਹਾਂ ਲੌਂਗੀਟਿਊਡ ਲੰਬੀਆਂ ਰੇਖਾਵਾਂ, ਲੈਟੀਟਿਊਡ ਲੇਟਵੀਆਂ ਰੇਖਾਵਾਂ, ਠੀਕ ਹੈ। ਵਰਟੀਕਲ ਤੇ ਹੌਰੀਜ਼ੌਂਟਲ ਜਿਹੜੀਆਂ ਰੇਖਾਵਾਂ ਇਹ ਹੈ ਹੁੰਦੇ ਪ੍ਰੈਜ਼ੈਂਟ ਹੁੰਦੀਆਂ। ਤਾਂ ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਅਕਸ਼ਾਂਸ਼ ਰੇਖਾਵਾਂ ਦੀ। ਅਕਸ਼ਾਂਸ਼ ਰੇਖਾਵਾਂ ਹੁੰਦੀਆਂ ਕੀ ਆ, ਹਨਾ? ਠੀਕ ਹੈ, ਅਕਸ਼ਾਂਸ਼ ਰੇਖਾਵਾਂ। ਤਾਂ ਜੇ ਆਪਾਂ ਗੱਲ ਕਰੀਏ ਹੁਣ ਅਕਸ਼ਾਂਸ਼ ਰੇਖਾਵਾਂ ਹੁੰਦੀਆਂ ਕੀ ਆ, ਨਾਰਮਲੀ ਆਪਾਂ ਗੱਲ ਕਰੀਏ ਤਾਂ ਅਕਸ਼ਾਂਸ਼ ਰੇਖਾਵਾਂ ਉਹ ਰੇਖਾਵਾਂ ਹੁੰਦੀਆਂ, ਦੇਖੋ ਆ ਅਰਥ ਆ, ਠੀਕ ਹੈ, ਇਹ ਸਾਡੀ ਅਰਥ ਆ। ਦੇਖੋ, ਅਰਥ ਨੂੰ ਇੱਕ ਲਾਈਨ ਜਿਹੜੀ ਹੈਗੀ ਆ ਬਰਾਬਰ ਜ਼ੀਰੋ ਬਰਾਬਰ ਹਿੱਸਿਆਂ ਦੇ ਵਿੱਚ ਕੱਟਦੀ ਆ, ਤਾਂ ਉਹਨੂੰ ਕਹਿੰਦੇ ਅਸੀਂ ਜ਼ੀਰੋ ਡਿਗਰੀ, ਜ਼ੀਰੋ ਡਿਗਰੀ ਕਹਿ ਦਿੰਦੇ ਆ। ਇਹਨੂੰ ਇਕੁਏਟਰ ਕਹਿ ਦਿੰਦੇ ਆ ਅਸੀਂ, ਠੀਕ ਹੈ, ਇਕੁਏਟਰ ਕਹਿ ਦਿੰਦੇ ਆ ਜਾਂ ਇਹਨੂੰ ਭੂਮੱਧ ਰੇਖਾ ਕਹਿ ਦਿੰਦੇ ਆ। ਪੰਜਾਬੀ 'ਚ ਅਸੀਂ ਭੂਮੱਧ ਰੇਖਾ ਕਹਿ ਦਿੰਦੇ ਆ, ਠੀਕ ਹੈ। ਜ਼ੀਰੋ ਡਿਗਰੀ ਆ, ਬਰਾਬਰ ਹਿੱਸੇ 'ਚ ਕੱਟ ਦਿੰਦੀ ਆ। ਹੁਣ ਆ ਉੱਪਰਲਾ ਪੋਰਸ਼ਨ ਹੋ ਗਿਆ ਨਾਰਥ, ਆ ਸਾਊਥ, ਮਤਲਬ ਉੱਤਰ ਤੇ ਦੱਖਣ। ਦੇਖੋ, ਇੱਕ ਲਾਈਨ ਇੱਕ ਅਜਿਹੀ ਆ ਜਿਹੜੀ ਕੀ ਆ ਧਰਤੀ ਨੂੰ ਫਿਰ ਕੀ ਕਰਦੀ ਆ, ਇੱਕ ਹੋਰ ਹਿੱਸੇ 'ਚ ਕੱਟ ਦਿੰਦੀ ਆ, ਉਹਨੂੰ ਅਸੀਂ ਕਹਿ ਦਿੰਦੇ ਆ ਸਾਢੇ ਤੇਈ ਡਿਗਰੀ, twenty three and half degree. ਇੱਕ ਹੋਰ ਸਾਢੇ ਤੇਈ ਡਿਗਰੀ, ਇਹ ਸਾਢੇ ਤੇਈ ਡਿਗਰੀ ਨਾਰਥ ਆ, ਇਹ ਸਾਢੇ ਡਿਗਰੀ ਸਾਊਥ ਆ। ਇਹਨੂੰ ਅਸੀਂ ਕਹਿ ਦਿੰਦੇ ਆ ਕਰਕ ਰੇਖਾ, ਕਰਕ ਰੇਖਾ। ਇਹਨੂੰ ਅਸੀਂ ਕਹਿ ਦਿੰਦੇ ਆ ਮਕਰ ਰੇਖਾ, ਹਨਾ। ਤਾਂ ਇਹਨੂੰ ਅਸੀਂ ਟ੍ਰੋਪਿਕ ਆਫ ਕੈਂਸਰ ਕਹਿ ਦਿੰਦੇ ਆ, ਇਹਨੂੰ ਟ੍ਰੋਪਿਕ ਆਫ ਕੈਪਰੀਕੌਰਨ ਕਹਿ ਦਿੰਦੇ ਆ। ਇੱਕ ਹੋਰ ਲਾਈਨ ਆ sixty six and half degree, sixty six and half degree, ਜਿਹਨੂੰ ਕਹਿੰਦੇ ਅਸੀਂ ਆਰਕਟਿਕ ਸਰਕਲ। ਇਹ ਹੈਗੀ ਸਾਡੇ ਕੋਲੇ ਆਰਕਟਿਕ ਸਰਕਲ। ਇਹ ਸਾਡੇ ਕੋਲੇ ਕਿਹੜੀ ਹੈਗੀ ਆ sixty six and half south, ਇਹਨੂੰ ਅਸੀਂ ਅੰਟਾਰਕਟਿਕ ਸਰਕਲ ਕਹਿ ਦਿੰਦੇ ਆ। ਹੁਣ ਇਹ ਮੇਨਲੀ ਪੰਜ ਲਾਈਨਾਂ ਸਾਡੇ ਕੋਲੇ, ਧਰਤੀ ਨੂੰ ਇਸ ਤਰ੍ਹਾਂ ਅਸੀਂ ਡਿਵਾਈਡ ਕੀਤਾ ਹੋਇਆ, ਮੇਨਲੀ ਪੰਜ ਆ, ਅੱਗੇ ਟੋਟਲ ਸਟਰੈਂਥ ਨਾਲ ਦੱਸੂਗਾ ਮੈਂ। ਹੁਣ ਇਹ ਪੰਜ ਕਿਉਂ ਮਾਰੀ ਆ ਨਾ, ਸਾਡੇ ਦਿਮਾਗ 'ਚ ਕੁਐਸਚਨ ਹੋਊਗਾ ਵੀ ਇਹ ਸਾਢੇ ਤੇਈ ਕਿਉਂ ਆ? ਕਾਰਨ ਕੀ ਆ? ਕਾਰਨ ਇਹ ਆ ਕਿ ਧਰਤੀ ਜਿਹੜੀ ਹੈਗੀ ਆ, ਧਰਤੀ ਸਿੱਧੀ ਨਹੀਂ, ਧਰਤੀ ਕੀ ਹੈਗੀ ਟਿਲਟਡ ਆ। ਧਰਤੀ ਕੀ ਹੈਗੀ ਆ? ਅਰਥ is a tilted. ਕਿੰਨੇ ਡਿਗਰੀ ਤੇ? ਸਾਢੇ ਤੇਈ ਡਿਗਰੀ ਐਂਗਲ ਤੇ ਝੁਕੀ ਹੋਈ ਆ।
ਠੀਕ ਹੈ, ਸਾਢੇ ਤੇਈ ਡਿਗਰੀ ਦੇ ਐਂਗਲ ਤੇ ਅਰਥ ਕੀ ਟਿਲਟਡ ਆ। ਦੇਖੋ, ਜੇ ਹੁਣ ਆਪਾਂ ਗੱਲ ਕਰੀਏ, ਹੁਣ ਇਹ ਸਾਢੇ ਤੇਈ ਡਿਗਰੀ ਅਰਥ ਕਿਉਂ? ਕਿਉਂਕਿ ਅਰਥ ਕੀ ਹੈ, ਸਾਢੇ ਤੇਈ ਡਿਗਰੀ ਦੇ ਐਂਗਲ ਤੇ ਝੁਕੀ ਹੋਈ ਆ। ਤਾਂ ਦੇਖੋ, ਜੇ ਹੁਣ ਆਪਾਂ ਗੱਲ ਕਰੀਏ ਤਾਂ ਜਿਹੜਾ ਆਹ ਵਾਲਾ ਪੋਰਸ਼ਨ ਆ ਨਾ, ਹੁਣ ਇਹ ਇਹ ਸਾਢੇ ਤੇਈ ਡਿਗਰੀ ਤੇ ਸਾਢੇ ਤੇਈ ਡਿਗਰੀ ਦੇ ਵਿਚਾਲੇ ਦਾ ਜਿਹੜਾ ਏਰੀਆ ਹੈਗਾ, ਇਸ ਏਰੀਆ ਨੂੰ ਅਸੀਂ ਕੀ ਕਹਿੰਦੇ ਆ? ਇਸ ਏਰੀਆ ਨੂੰ ਅਸੀਂ ਕਿਸ ਨਾਮ ਨਾਲ ਜਾਣਦੇ ਆ? ਇਹ ਏਰੀਆ ਨੂੰ ਅਸੀਂ ਕਹਿੰਦੇ ਆ ਟ੍ਰੋਪੀਕਲ ਏਰੀਆ। ਹੁਣ ਆਪਾਂ ਇਹਨੂੰ ਇੱਥੇ ਸਮਝਦੇ ਹਾਂ। ਦੇਖੋ, ਆਹ ਹੈਗਾ ਸਾਢੇ ਤੇਈ ਡਿਗਰੀ ਦਾ ਏਰੀਆ, ਇਹਨੂੰ ਅਸੀਂ ਟ੍ਰੋਪਿਕ ਆਫ ਕੈਂਸਰ ਕਹਿ ਦਿੰਦੇ ਆ, ਟ੍ਰੋਪਿਕ ਆਫ ਕੈਪਰੀਕੌਰਨ ਹੈਗੀ ਆ, ਠੀਕ ਹੈ। ਇਹਨੂੰ ਕਰਕ ਰੇਖਾ ਹੈ, ਕਰਕ ਰੇਖਾ ਹੈ ਸਾਡੀ, ਇਹ ਸਾਡੀ ਮਕਰ ਰੇਖਾ, ਠੀਕ ਹੈ। ਤਾਂ ਹੁਣ ਇਹ ਏਰੀਆ ਨੂੰ ਅਸੀਂ ਡਿਵਾਈਡ ਕੀਤਾ ਹੋਇਆ। ਕਾਰਨ ਕੀ ਆ? ਕਾਰਨ ਇਹ ਆ ਕਿ ਦੇਖੋ, ਇਧਰ ਸੂਰਜ ਆ, ਸੂਰਜ ਦੀ ਲਾਈਟ ਪੈਂਦੀ ਆ। ਜਦੋਂ ਸੂਰਜ ਦੀ ਲਾਈਟ ਪੈਂਦੀ ਨਾ, ਸੂਰਜ ਦੀ ਲਾਈਟ ਜਿਹੜੀ ਪੈਰਲਲ ਹੈਗੀ ਆ, ਪੈਰਲਲ ਕਿੱਥੇ ਪੈਂਦੀ ਆ? ਸਾਢੇ ਤੇਈ ਡਿਗਰੀ ਤੋਂ ਲੈ ਕੇ ਸਾਢੇ ਤੇਈ ਡਿਗਰੀ ਦੇ ਵਿਚਾਲੇ। ਮਤਲਬ ਇਸ ਏਰੀਆ ਦੇ ਵਿੱਚ ਕੀ ਹੈ, ਸੂਰਜ ਦੀ ਜਿਹੜੀ ਸਨਲਾਈਟ ਜਿਹੜੀ ਹੈਗੀ ਆ, ਉਹ ਪੈਰਲਲ ਪੈਂਦੀ ਆ, ਡਾਇਰੈਕਟਲੀ ਸਿੱਧੀ ਪੈਂਦੀ ਆ। That's why this area is called a tropical area. ਇਹਨੂੰ ਅਸੀਂ ਕਹਿੰਦੇ ਆ ਟ੍ਰੋਪੀਕਲ ਏਰੀਆ ਕਹਿੰਦੇ ਆ, ਜਾਂ ਇਹਨੂੰ ਪੰਜਾਬੀ ਦੇ ਵਿੱਚ ਕੀ ਦੇਖੀਏ, ਇਹਨੂੰ ਅ ਉਸ਼ਣ ਕਟਿਬੰਧੀ ਖੇਤਰ ਕਹਿੰਦੇ ਆ, ਉਸ਼ਣ ਕਟਬੰਦੀ ਖੇਤਰ, ਠੀਕ ਹੈ। ਉਸ਼ਣ ਕਟਬੰਦੀ ਖੇਤਰ ਇਹਨੂੰ ਆਪਾਂ ਕਹਿੰਦੇ, ਉਸ਼ਣ ਕਟਬੰਦੀ ਕਹਿ ਦਿੰਦੇ ਆ, ਠੀਕ ਹੈ। ਹੁਣ ਇੱਥੇ ਜਿਹੜੀ ਰੋਸ਼ਨੀ ਪੈਂਦੀ ਹੈ, ਡਾਇਰੈਕਟਲੀ ਸਿੱਧੀ ਪੈਂਦੀ ਹੈ। ਦੇਖੋ, ਹੁਣ ਇਹਨੂੰ ਅੱਗੇ ਚੀਜ਼ਾਂ ਨੂੰ ਸਮਝੋ। ਦੇਖੋ, ਇਸ ਤੋਂ ਬਾਅਦ ਏਰੀਆ ਜਿਹੜਾ ਹੈਗਾ, ਇਹ ਵਾਲਾ ਏਰੀਆ ਹਨਾ, ਤਾਂ ਇੱਥੇ ਸੂਰਜ ਦੀ ਰੋਸ਼ਨੀ ਕੀ ਪੈਂਦੀ ਹੈ? ਟਿਲਟਡ ਪੈਂਦੀ ਆ ਇਸ ਏਰੀਆ ਤੇ। ਤਾਂ ਇੱਥੇ ਕੀ ਹੈਗਾ, ਬਹੁਤ ਜ਼ਿਆਦਾ ਗਰਮੀ ਨਹੀਂ ਹੁੰਦੀ ਤੇ, ਠੀਕ ਹੈ। ਤਾਂ ਟੈਂਪਰੇਚਰ ਟੈਂਪਰੇਚਰ ਜਿਹੜਾ ਹੁੰਦਾ, ਉਹ ਟੈਂਪਰੇਟਡ ਹੁੰਦਾ। ਕਿਹੜਾ ਹੁੰਦਾ? ਟੈਂਪਰੇਟਡ। ਤਾਂ ਇਸੇ ਜ਼ੋਨ ਨੂੰ ਕੀ ਕਹਿੰਦੇ ਆ ਅਸੀਂ? ਟੈਂਪਰੇਟਡ ਜ਼ੋਨ, ਠੀਕ ਹੈ। ਪੰਜਾਬੀ ਚ ਇਸ ਨੂੰ ਕੀ ਕਹਿ ਦਿੰਦੇ ਆ? ਸ਼ੀਤ ਊਸ਼ਣ ਕਟਿਬੰਧੀ ਖੇਤਰ, ਸ਼ੀਤ ਊਸ਼ਣ, ਠੀਕ ਹੈ। ਸ਼ੀਤ ਵੀ ਆ ਤੇ ਊਸ਼ਣ ਵੀ ਆ, ਠੰਡਾ ਵੀ ਆ, ਗਰਮ ਵੀ ਹੈ, ਠੀਕ ਹੈ, ਬਟ ਜ਼ਿਆਦਾ ਗਰਮ ਨਹੀਂ ਹੈ। ਤਾਂ ਸੇਮ ਪੈਰਲਲ ਇੱਥੇ ਇਹ ਵੀ ਸ਼ੀਤ ਊਸ਼ਣ ਹੋ ਗਿਆ ਸਾਡੇ ਕੋਲੇ, ਇਹ ਵਾਲਾ ਏਰੀਆ ਵੀ ਕੀ ਸ਼ੀਤ ਊਸ਼ਣ ਹੋ ਗਿਆ ਸਾਡੇ ਕੋਲੇ, ਠੀਕ ਹੈ। ਉਸ ਤੋਂ ਉੱਪਰ ਸਾਢੇ ਛਿਆਹਠ ਡਿਗਰੀ ਤੋਂ ਉੱਪਰ ਵਾਲਾ, ਸਾਢੇ ਛਿਆਹਠ ਡਿਗਰੀ ਨਾਰਥ ਵਾਲਾ ਜਿਹੜਾ ਏਰੀਆ ਹੈਗਾ ਸਾਡੇ ਕੋਲੇ, ਸਾਢੇ ਛਿਆਹਠ ਡਿਗਰੀ ਨਾਰਥ ਤੋਂ, ਇਹਨੂੰ ਅਸੀਂ ਕਹਿੰਦੇ ਨੇ ਸ਼ੀਤ ਖੰਡ ਕਹਿੰਦੇ ਨੇ। ਇਹਨੂੰ ਇੰਗਲਿਸ਼ ਕਹਿੰਦੇ ਨੇ ਫ੍ਰਿਜਿਡ ਜ਼ੋਨ। ਇਹ ਵਾਲੀ ਜਿਹੜੀ ਹੈਗੀ ਜ਼ੋਨ ਹੈਗੀ ਹੈ, ਇਹ ਫ੍ਰਿਜਿਡ ਜ਼ੋਨ ਆ। ਇੱਥੇ ਕੀ ਆ, ਰੋਸ਼ਨੀ ਕੀ ਰੋਸ਼ਨੀ ਕੀ ਪੈਂਦੀ? ਜ਼ਿਆਦਾ ਨਹੀਂ ਪੈਂਦੀ, ਠੀਕ ਹੈ, ਬਹੁਤ ਲਾਈਟ ਦੀ ਪੈਂਦੀ ਆ। ਇਹਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਛੇ ਮਹੀਨੇ ਸਾਡੇ ਕੋਲੇ ਦਿਨ ਹੁੰਦਾ, ਛੇ ਮਹੀਨੇ ਰਾਤ ਹੁੰਦੀ ਆ। ਉਹਨੂੰ ਦਿਖਾਉਂਦੇ ਅਸੀਂ, ਠੀਕ ਹੈ। ਤਾਂ ਇੱਥੇ ਕੀ ਧਰਤੀ ਟਿਲਟਡ ਹੋਣ ਕਰਕੇ ਕੀ ਹੈਗੀ ਆ, ਛੇ ਮੰਥਲੀ ਕੀ ਹੁੰਦੀ ਆ, ਛੇ ਮੰਥਲੀ ਇੱਥੇ ਡੇ ਹੁੰਦਾ ਹਨਾ। ਇਹ ਪੋਲ ਦਾ ਏਰੀਆ, ਇਹ ਵਾਲਾ ਪੋਲ ਦਾ ਏਰੀਆ, ਪੋਲ ਦੇ ਏਰੀਆ ਤੇ ਕੀ ਹੁੰਦਾ? ਛੇ ਮੰਥ ਡੇ ਹੁੰਦਾ ਤੇ ਛੇ ਮੰਥ ਲਈ ਕੀ ਹੁੰਦੀ ਆ? ਇੱਥੇ ਨਾਈਟ ਹੁੰਦੀ ਆ। ਫਿਰ ਛੇ ਮੰਥ ਲਈ ਇੱਥੇ ਡੇ ਹੋ ਜਾਂਦਾ, ਛੇ ਮੰਥ ਲਈ ਇੱਥੇ ਨਾਈਟ ਹੋ ਜਾਂਦੀ ਆ, ਠੀਕ ਹੈ। ਤਾਂ ਕਹਿਣ ਦਾ ਮਤਲਬ ਕੀ ਆ, ਹੁਣ ਇਹ ਜਿਹੜਾ ਏਰੀਆ ਹੈਗਾ ਨਾ, ਇਸ ਏਰੀਆ ਨੂੰ ਅਸੀਂ ਕਹਿੰਦੇ ਸ਼ੀਤ ਏਰੀਆ। ਇਹ ਹੈਗਾ ਸ਼ੀਤ ਖੰਡ ਕਹਿ ਦਿੰਦੇ ਹਾਂ ਅਸੀਂ ਇਹਨੂੰ, ਸ਼ੀਤ ਖੰਡ ਕਹਿ ਦਿੰਦੇ ਆ ਇਹਨੂੰ ਅਸੀਂ ਕਹਿੰਦੇ ਆ, ਫ੍ਰਿਜਿਡ ਜ਼ੋਨ ਕਹਿ ਦਿੰਦੇ ਆ। This is called a frigid zone, ਠੀਕ ਹੈ। ਇਹ ਇਹ ਸਾਰਾ ਸਾਲ ਹਮੇਸ਼ਾ ਇੱਥੇ ਕੀ ਹੈ, ਬਰਫ਼ ਜੰਮੀ ਹੀ ਰਹਿੰਦੀ ਆ। ਸਾਰਾ ਸਾਲ ਇਸ ਏਰੀਆ ਦੇ ਵਿੱਚ ਬਰਫ਼ ਹੀ ਰਹਿੰਦੀ ਆ, ਠੀਕ ਹੈ। ਤਾਂ ਗੱਲ ਸਮਝ ਲੱਗ ਰਹੀ ਹੈ ਨਾ? ਤਾਂ ਗੱਲ ਕੀ ਹੈ? ਗੱਲ ਇਹ ਆ ਕਿ ਇਹ ਏਰੀਆ ਜਿਹੜਾ ਹੈਗਾ, ਇਹ ਟੈਂਪਰੇਟਡ ਏਰੀਆ, ਇਹ ਸ਼ੀਤੋਸ਼ਣ ਏਰੀਆ। ਹੁਣ ਇਹ ਦੱਸ ਕੀ ਰਿਹਾ? ਦੇਖੋ, ਹੁਣ ਇਹਦਾ ਫਾਇਦਾ ਕੀ? ਹੁਣ ਸਾਨੂੰ ਇਹ ਦੱਸੂਗਾ ਕੀ ਦੱਸੂਗਾ ਇਹ? ਦੇਖੋ, ਹੁਣ ਇਹ ਜਿਹੜਾ ਏਰੀਆ ਹੈਗਾ, ਇਹ ਟੈਂਪਰੇਟਡ ਏਰੀਆ, ਊਸ਼ਨ ਕਟਬੰਦੀ ਦਾ ਏਰੀਆ, ਇਹ ਟੈਂਪ ਜਿਹੜਾ ਟ੍ਰੋਪੀਕਲ ਏਰੀਆ ਸੌਰੀ। ਸਾਰਾ ਸਾਲ ਇੱਥੇ ਰੋਸ਼ਨੀ ਸਿੱਧੀ ਪਊਗੀ। ਜੇ ਸਾਰਾ ਸਾਲ ਰੋਸ਼ਨੀ ਇੱਥੇ ਸਿੱਧੀ ਪਊਗੀ ਤਾਂ it means ਕੀ ਆ, ਜਿੰਨੇ ਦੇਸ਼ ਇਸ ਏਰੀਏ ਤੇ ਲਾਈ ਹੁੰਦੇ ਹੋਣਗੇ, ਜਿੰਨੇ ਦੇਸ਼ ਇਸ ਏਰੀਏ ਤੇ ਹੁੰਦੇ ਹੋਣਗੇ, ਤਾਂ ਉਸ ਏਰੀਏ ਤੇ ਜਿਹੜੇ ਲੋਕਾਂ ਦਾ ਜਿਹੜਾ ਬਾਡੀ ਦਾ ਕਲਰ ਜਿਹੜਾ ਹੈਗਾ ਨਾ, ਲੋਕ ਬਾਡੀ ਦਾ ਕਲਰ ਜਿਹੜਾ ਹੈਗਾ, ਉਹ ਥੋੜਾ ਡਾਰਕਰ ਹੋ ਜਾਊਗਾ। ਜਿੰਨੇ ਵੀ ਅਫਰੀਕਨ ਦੇਸ਼ ਆ ਨਾ, ਅਫਰੀਕਨ ਦੇਸ਼ ਜਿਹੜੇ ਹੈਗੇ ਆ, ਉਹ ਇੱਥੇ ਹੀ ਪੈਂਦੇ ਆ। ਤਾਂ ਜਿਵੇਂ ਹੁਣ ਸਾਊਥ ਇੰਡੀਆ ਹੈਗਾ, ਸਾਊਥ ਇੰਡੀਆ ਦੇ ਜਿਹੜਾ ਲੋਕ ਜਿਹੜੇ ਹੈਗੇ, ਉਹਨਾਂ ਦਾ ਬਾਡੀ ਦਾ ਕਲਰ ਥੋੜਾ ਡਾਰਕਰ ਹੁੰਦਾ। ਕਾਰਨ ਕੀ ਆ? ਕਿਉਂਕਿ ਇਹ ਜਿਹੜੀ ਹੈਗੀ ਆ ਇੱਕ ਕਰਕ ਰੇਖਾ ਸਾਢੇ ਤੇਈ ਡਿਗਰੀ ਜਿਹੜੀ ਹੈਗੀ ਆ, ਇਹ ਇੰਡੀਆ ਦੇ ਵਿੱਚ ਦੀ ਗੁਜ਼ਰਦੀ ਹੈ। ਇੰਡੀਆ ਸਾਡਾ ਇੱਥੇ ਆ, ਹਾਫ ਦੇ ਵਿੱਚ ਦੀ ਗੁਜ਼ਰਦੀ ਆ। ਤਾਂ ਇੱਥੇ ਇਸੇ ਲਈ ਕਾਰਨ ਜਿਹੜਾ ਹੈਗਾ ਨਾ, ਸਾਊਥ ਇੰਡੀਆ ਦੇ ਲੋਕਾਂ ਦਾ as compare comparison to northern ਕਿ ਉਹਨਾਂ ਦਾ ਕਲਰ ਥੋੜਾ ਜਿਹਾ ਡਾਰਕਰ ਹੁੰਦਾ। ਤਾਂ ਕਾਰਨ ਇਹ ਕਿਉਂਕਿ ਉਹਨਾਂ ਦੇ ਰੋਸ਼ਨੀ ਜਿਹੜੀ ਸਿੱਧੀ ਆ, ਉਹ ਪੈਰਲਲ ਪੈਂਦੀ ਰਹਿੰਦੀ ਆ। ਤਾਂ ਵੈਸੇ ਬਾਡੀ ਦਾ ਮੈਨੂਫੈਕਚਰਿੰਗ ਐਡਾ ਜ਼ਬਰਦਸਤ ਆ ਨਾ, ਨੇਚਰ ਦਾ ਮੈਨੂਫੈਕਚਰਿੰਗ ਐਡਾ ਜ਼ਬਰਦਸਤ ਆ ਕਿ ਸਾਡੀ ਬਾਡੀ ਦਾ ਕਲਰ ਜਿਹੜਾ ਨਾ, ਉਹ ਡਿਨੋਟ ਕੌਣ ਕਰਦਾ? ਮੈਲਨਿਨ। ਇੱਕ ਬਾਡੀ ਦੇ ਵਿੱਚ ਪਦਾਰਥ ਹੁੰਦਾ, ਮੈਲਨਿਨ ਨਾਂ ਦਾ ਪਦਾਰਥ ਹੁੰਦਾ। ਤਾਂ ਬਾਡੀ ਸਾਡੀ ਏਡੀ ਜ਼ਬਰਦਸਤ ਆ ਨਾ ਕਿ ਜਦੋਂ ਨੇਚਰ ਨੂੰ ਪਤਾ ਕਿ ਇਹ ਬੰਦਾ ਕਿਹੜੇ ਏਰੀਆ 'ਚ ਪੈਦਾ ਹੋ ਰਿਹਾ ਹਨਾ। ਜੇ ਤਾਂ ਅਸੀਂ ਟੈਂਪਰੇਟਡ ਏਰੀਆ 'ਚ ਪੈਦਾ ਹੋ ਰਹੇ ਹਾਂ, ਬਹੁਤ ਜ਼ਿਆਦਾ ਜਿੱਥੇ ਗਰਮੀ ਪੈਂਦੀ ਰਹਿੰਦੀ ਆ, ਤਾਂ ਨੇਚਰ ਕੀ ਕਰਦੀ? ਸਾਡੀ ਬਾਡੀ ਦੇ ਵਿੱਚ ਮੈਲਨਿਨ ਵਧਾ ਦਿੰਦੀ ਆ। ਮੈਲਨਿਨ ਵਧ ਗਿਆ ਤਾਂ ਸਾਡੀ ਸਕਿਨ ਦਾ ਕਲਰ ਡਾਰਕਰ ਹੋ ਜਾਂਦਾ। ਸਾਡੇ ਬਾਡੀ ਤੇ ਮੋਲ ਹੁੰਦੇ ਨਾ, ਤਿਲ ਹੁੰਦੇ ਆ, ਤਿਲ ਕਿਉਂ ਹੁੰਦੇ ਆ? ਉਹ ਮੈਲਨਿਨ ਆ। ਤੇ ਜੇ ਤਾਂ ਸਾਡੀ ਬਾਡੀ ਦਾ ਜਿਹੜਾ ਕਲਰ ਜਿਹੜਾ ਹੈਗਾ ਨਾ, ਜੇ ਅਸੀਂ ਬਹੁਤ ਗਰਮ ਏਰੀਆ 'ਚ ਰਹਿੰਦੇ ਆ ਤਾਂ ਸਾਡੀ ਬਾਡੀ ਦਾ ਕਲਰ ਜਿਹੜਾ ਹੈਗਾ ਡਾਰਕਰ ਹੋ ਜਾਂਦਾ, ਥੋੜਾ ਕਾਲਾ ਹੋ ਜਾਂਦਾ। ਕਿਉਂ? ਫਿਰ ਉਹ ਮੈਲਨਿਨ ਵਧਾ ਦਿੰਦੀ ਹੈ। Nature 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 is a beautiful. ਕਿਉਂ ਹੁਣ ਕਾਲਾ ਕਿਉਂ ਆ? ਕਾਰਨ ਹੈਗਾ ਕਿਉਂਕਿ ਸੂਰਜ ਦੀ ਅਲਟਰਾ ਵਾਇਲਟ ਰੇਜ਼ ਤੋਂ ਸਾਨੂੰ ਬਚਾਉਣਾ। ਡਾਰਕਰ ਕਲਰ ਜਿਹੜਾ ਹੈਗਾ, ਅਲਟਰਾ ਵਾਇਲਟ ਰੇਜ਼ ਤੋਂ ਬਚਾਉਂਦਾ ਸਾਨੂੰ। ਤਾਂ ਜਿਵੇਂ ਜਿਵੇਂ ਅਸੀਂ ਉੱਪਰ ਵੱਲ ਜਾਂਦੇ ਨਾ, ਦੇਖੋ, ਇਹ ਸੀਰੀਜ਼ ਦੇ ਲੋਕਾਂ ਦਾ ਕਲਰ ਜਿਹੜਾ ਬਹੁਤ ਡਾਰਕਰ ਹੋਊਗਾ, ਚਾਹੇ ਅਫਰੀਕਨ ਕੰਟਰੀਆਂ ਦਾ ਲਾ ਲਓ ਹਨਾ, ਚਾਹੇ ਸਾਊਥ ਅਮਰੀਕਨ ਕੰਟਰੀਆਂ ਦਾ ਲਾ ਲਓ। ਸਾਊਥ ਅਮਰੀਕਨ ਕੰਟਰੀ, ਬ੍ਰਾਜ਼ੀਲ ਦੇ ਲੋਕ ਜਿਹੜੇ ਹੈਗੇ ਆ, ਬ੍ਰਾਜ਼ੀਲ ਵਗੈਰਾ ਦੀ, ਇਹਨਾਂ ਦੇ ਲੋਕਾਂ ਦਾ ਕਲਰ ਡਾਰਕਰ ਹੁੰਦਾ। ਜਿਵੇਂ ਜਿਵੇਂ ਅਸੀਂ ਉੱਪਰ ਵੱਲ ਜਾਵਾਂਗੇ, ਉੱਪਰ ਵੱਲ ਜਾਵਾਂਗੇ, ਤਾਂ ਉੱਪਰ ਵੱਲ ਜਾਂਦੇ ਹੋਏ ਸਾਨੂੰ ਕੀ ਆ, ਕਲਰ ਲੋਕਾਂ ਦਾ ਫੇਰ ਹੀ ਹੁੰਦਾ ਜਾਊਗਾ। ਜਿਵੇਂ ਅਸੀਂ ਪੰਜਾਬ ਆ ਸਾਡਾ ਨਾ, ਪੰਜਾਬ ਦਾ ਏਰੀਆ ਸਾਡਾ ਹੈਗਾ, ਤਾਂ ਪੰਜਾਬ ਦਾ ਏਰੀਆ ਇਸ ਜ਼ੋਨ ਦੇ ਵਿੱਚ ਆਉਂਦਾ ਨਾ।
ਟੈਂਪਰੇਟਡ ਜ਼ੋਨ ਦੇ ਵਿੱਚ ਅਸੀਂ, ਤਾਂ ਸਾਡਾ ਜਿਹੜਾ ਕਲਰ ਥੋੜਾ ਫੇਰੀ ਹੁੰਦਾ ਜਾਊਗਾ। ਤਾਂ ਜਿਵੇਂ ਪੰਜਾਬ ਤੋਂ ਉੱਪਰ ਜਾਈਏ ਹਿਮਾਚਲ, ਹਿਮਾਚਲ ਦੇ ਵਿੱਚ ਥੋੜਾ ਕਲਰ ਹੋਰ ਫੇਰੀ ਹੁੰਦਾ ਜਾਊਗਾ ਲੋਕਾਂ ਦਾ। ਜੇ ਆਪਾਂ ਜੰਮੂ ਕਸ਼ਮੀਰ 'ਚ ਜਾਈਏ ਤਾਂ ਜੰਮੂ ਕਸ਼ਮੀਰ ਦੇ ਲੋਕਾਂ ਦਾ ਕਲਰ ਹੋਰ ਜ਼ਿਆਦਾ ਫੇਰੀ ਹੋਣ ਲੱਗ ਜਾਂਦਾ। ਜੇ ਉੱਪਰ ਜਾਈਏ, ਰਸ਼ੀਆ ਵੱਲ ਜਾਂਦੇ ਜਾਈਏ, ਤਾਂ ਲੋਕਾਂ ਦਾ ਕਲਰ ਹੋਰ ਉੱਪਰ ਫੇਰੀ ਹੁੰਦਾ ਜਾਂਦਾ। ਕਾਰਨ ਕੀ ਹੈ? ਕਾਰਨ ਇਹ ਆ ਕਿ ਅਸੀਂ ਟ੍ਰੋਪੀਕਲ ਏਰੀਆ ਤੋਂ ਦੂਰ ਹੁੰਦੇ ਜਾਂਦੇ ਆ, ਸੂਰਜ ਦੀ ਰੋਸ਼ਨੀ ਸਿੱਧੀ ਨਹੀਂ ਪੈਂਦੀ। ਤਾਂ ਨੇਚਰ ਏਡੀ ਬਿਊਟੀਫੁਲ ਆ ਕਿ ਨੇਚਰ ਨੇ ਜਿਵੇਂ ਕਿ ਚਾਈਨੀਜ਼ ਲੋਕ ਹੈਗੇ ਆ, ਹਨਾ, ਜਾਂ ਮੰਗੋਲੀਆ ਦੇ ਲੋਕ ਹੈਗੇ ਆ, ਉੱਪਰ ਰਸ਼ੀਅਨ ਲੋਕ ਜਿਹੜੇ ਹੈਗੇ ਆ, ਤਾਂ ਉਹਨਾਂ ਦੇ ਬਾਡੀ ਦੇ, ਜਾਂ ਅਮਰੀਕਨ ਹੈਗੇ ਆ, ਕੈਨੇਡੀਅਨ ਹੈਗੇ ਆ, ਉਹਨਾਂ ਦੀ ਬਾਡੀ ਦੇ ਵਿੱਚ ਜਿਹੜਾ ਹੈਗਾ ਮੈਲਨਿਨ ਨਹੀਂ ਹੁੰਦਾ, ਬਹੁਤ ਘੱਟ ਮੈਲਨਿਨ ਹੁੰਦਾ। ਕਾਰਨ ਕੀ ਆ? ਕਿਉਂਕਿ ਉਹਨਾਂ ਤੇ ਡਾਇਰੈਕਟਲੀ ਰੋਸ਼ਨੀ ਪੈਂਦੀ ਹੀ ਨਹੀਂ। ਹੁਣ ਅਮਰੀਕਾ ਅਮਰੀਕਾ ਵੀ ਇਸ ਜ਼ੋਨ ਦੇ ਵਿੱਚ ਆ, ਤਾਂ ਉਹਨਾਂ ਦੇ ਕੀ ਆ, ਬਾਡੀ ਦੇ ਉੱਪਰ ਕੀ ਆ, ਰੋਸ਼ਨੀ ਡਾਇਰੈਕਟਲੀ ਪੈਂਦੀ। ਤੇ ਜਦੋਂ ਡਾਇਰੈਕਟਲੀ ਨਹੀਂ ਪੈਂਦੀ ਤਾਂ ਨੇਚਰ ਨੂੰ ਪਤਾ ਵੀ ਹੁਣ ਉਹਨਾਂ ਨੂੰ ਮੈਲਨਿਨ ਦੀ ਲੋੜ ਹੀ ਨਹੀਂ, ਤੇ ਐਸੇ ਲਈ ਕੀ ਕੀਤਾ ਜਾਂਦਾ, ਠੀਕ ਹੈ? ਤਾਂ ਮੈਲਨਿਨ ਹੁੰਦਾ ਬਾਡੀ 'ਚ ਹੁੰਦਾ। ਤਾਂ ਕਹਿਣ ਦਾ ਮਤਲਬ ਕੀ ਹੈਗਾ, ਛਿਆਸਠ ਦੇ ਵਿੱਚ ਇਸ ਜ਼ੋਨ ਦੇ ਵਿੱਚ ਜਿਹੜੇ ਹੈਗੇ ਆ ਲੋਕ ਜਿਹੜੇ ਹਨ, ਉਹਨਾਂ ਦਾ ਕਲਰ ਥੋੜਾ ਜਿਹਾ ਫੇਰੀ ਹੋਊਗਾ। ਤੇ ਜਿਵੇਂ ਉੱਪਰ ਵੱਲ ਜਾਵਾਂਗੇ ਹੋਰ ਫੇਰੀ ਹੁੰਦਾ ਜਾਊਗਾ। ਹਾਲਾਂਕਿ ਇੱਥੇ ਇਹ ਜਿਹੜੀ ਹੈਗੀ ਫਰੀਜ਼ਰ ਜ਼ੋਨ ਆ, ਇੱਥੇ ਬਹੁਤ ਲੋਕ ਰੇਅਰ ਹੀ ਲੋਕ ਰਹਿੰਦੇ ਇੱਥੇ। ਸਮਝ ਲੱਗ ਰਹੀ ਗੱਲ? ਤੇ ਅਕਸ਼ਾਂਸ਼ ਆ, these are called ਅਕਸ਼ਾਂਸ਼। ਫਿਰ ਹੋਰ ਕੀ ਅਕਸ਼ਾਂਸ਼ ਸਾਨੂੰ ਹੋਰ ਕੀ ਦੱਸਣਗੇ? ਹੋਰ ਸਾਨੂੰ ਫਾਇਦਾ ਕੀ ਅਕਸ਼ਾਂਸ਼ਾਂ ਦਾ? ਅਕਸ਼ਾਂਸ਼ ਸਾਨੂੰ ਕੀ ਦੱਸਣਗੇ ਕਿ ਜਿੰਨੇ ਲੋਕ ਇਸ ਟ੍ਰੋਪੀਕਲ ਏਰੀਆ ਦੇ ਵਿੱਚ ਰਹਿਣਗੇ, ਟ੍ਰੋਪੀਕਲ ਏਰੀਆ 'ਚ ਬਹੁਤ ਗਰਮੀ ਹੋਊਗੀ, ਠੀਕ ਹੈ? ਟ੍ਰੋਪੀਕਲ ਏਰੀਆ ਦੇ ਵਿੱਚ ਗਰਮੀ ਹੋਊਗੀ ਤਾਂ ਜਿੰਨੇ ਲੋਕ ਟ੍ਰੋਪੀਕਲ ਏਰੀਆ ਦੇ ਵਿੱਚ ਰਹਿਣਗੇ ਤਾਂ ਟ੍ਰੋਪੀਕਲ ਏਰੀਆ ਦੇ ਜਿਹੜੇ ਮਕਾਨ ਹੋਣਗੇ ਨਾ, ਹਨਾ, ਉਹ ਕੀ ਹੋ ਸਕਦਾ ਡਾਇਰੈਕਟਲੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਉੱਪਰ ਛੱਤ ਉਹਨਾਂ ਦੀ ਐਵੇਂ ਹੋ ਸਕਦੀ ਹੈ, ਪੈਰਲਲ ਹੋ ਸਕਦੀ ਹੈ, ਹਨਾ, ਟ੍ਰੋਪੀਕਲ ਏਰੀਆ ਦੇ ਵਿੱਚ। ਕਿਉਂ? ਕਿਉਂਕਿ ਬਾਰਿਸ਼ ਹੁੰਦੀ ਰਹੂਗੀ, ਬਾਰਿਸ਼ ਹੁੰਦੀ ਰਹੂਗੀ ਤਾਂ ਪਾਣੀ ਨੂੰ, ਵਾਟਰ ਨੂੰ ਸਟੋਰ ਕਰ ਸਕਦੇ ਆਪਾਂ। ਤਾਂ ਜਿਵੇਂ ਉੱਪਰ ਵੱਲ ਜਾਵਾਂਗੇ, ਜਿਵੇਂ ਜਿਵੇਂ ਉੱਪਰ ਵੱਲ ਜਾਵਾਂਗੇ ਤਾਂ ਬਰਫ਼ ਪੈਂਦੀ ਜਾਊਗੀ, ਬਰਫ਼ ਪਊ ਬਰਫ਼ ਪਊਗੀ ਤਾਂ ਟੈਂਪਰੇਟਡ ਏਰੀਆ ਦੇ, ਫ੍ਰਿਜਡ ਏਰੀਆ ਦੇ ਜਿਹੜੇ ਮਕਾਨ ਆ ਉਹਨਾਂ ਉਹ ਜਿਹੜੇ ਹੈਗੇ ਆ ਇਸ ਤਰ੍ਹਾਂ ਹੁੰਦੇ, ਕਰਵ ਸ਼ੇਪ ਹੁੰਦੇ ਆ, ਝੋਪੜੀ ਨੁਮਾ ਹੁੰਦੇ ਆ, ਤਾਂ ਕਿ ਜਿਹੜੀ ਬਰਫ਼ ਪਈ ਆ ਬਰਫ਼ ਮੈਲਟ ਹੋ ਜਾਏ, ਹਨਾ? ਤਾਂ ਇਸ ਤਰ੍ਹਾਂ ਕੀ ਹੈਗਾ, ਇਹ ਇਹ ਵੀ ਚੀਜ਼ ਦੱਸਦੇ ਸਾਨੂੰ। ਇਸ ਤੋਂ ਇਲਾਵਾ ਕੀ ਹੈ, ਟ੍ਰੋਪੀਕਲ ਏਰੀਆ ਦੇ ਵਿੱਚ ਕੀ ਹੈਗਾ? ਟ੍ਰੋਪੀਕਲ ਏਰੀਆ ਦੇ ਵਿੱਚ ਰੇਨਫਾਲ ਕਾਫੀ ਏਰੀਆ ਦੇ ਵਿੱਚ ਜਿਹੜੇ ਸਮੁੰਦਰ ਦੇ ਨਾਲ ਏਰੀਆ ਹੁੰਦੇ ਨਾ, ਉਹਨਾਂ ਦੇ ਵਿੱਚ ਰੇਨਫਾਲ ਬਹੁਤ ਜ਼ਿਆਦਾ ਹੁੰਦੀ ਆ। ਜਿਵੇਂ ਜ਼ੀਰੋ ਡਿਗਰੀ ਦੇ ਆਸੇ-ਪਾਸੇ ਲਗਭਗ ਕੀ ਹੈ, ਬਹੁਤ ਜ਼ਿਆਦਾ ਰੇਨਫਾਲ ਹੁੰਦੀ ਆ। ਕਾਰਨ ਕੀ ਆ? ਕਿਉਂਕਿ ਗਰਮੀ ਹੋਣ ਕਰਕੇ ਪਾਣੀ ਇਵੈਪੋਰੇਟ ਬਹੁਤ ਹੁੰਦਾ, ਹਨਾ? ਤਾਂ ਇਹ ਨਹੀਂ ਹੁਣ ਵੀ ਅਫਰੀਕਨ ਦੇਸ਼ ਬਹੁਤ ਸਾਰੇ ਹੈਗੇ ਆ ਜਿਹੜੇ ਜ਼ੀਰੋ ਡਿਗਰੀ ਤੇ ਲਾਈ ਕਰਦੇ, ਉਹਨਾਂ ਤੇ ਬਾਰਿਸ਼ ਨਹੀਂ ਹੁੰਦੀ। ਕਿਉਂ? ਕਿਉਂਕਿ ਨੇੜੇ ਸਮੁੰਦਰ ਹੈ ਨਹੀਂ, ਸਮੁੰਦਰ ਨੇੜੇ ਨਾ ਹੋਣ ਕਰਕੇ ਪਾਣੀ ਨਹੀਂ ਹੈਗਾ। ਤੇ ਜਿੱਥੇ ਕੀ ਆ ਕੋਸਟਲ ਏਰੀਆ ਨਾਲ, ਤਾਂ ਉੱਥੇ ਬਾਰਿਸ਼ ਬਹੁਤ ਹੁੰਦੀ ਆ। ਜਿਵੇਂ ਐਮਾਜ਼ਨ ਫੋਰੈਸਟ ਆ, ਐਮਾਜ਼ਨ ਦੇ ਜੰਗਲ ਆ, ਉਹ ਵੀ ਕੀ ਆ, ਟ੍ਰੋਪੀਕਲ ਟੈਂਪਰੇਚਰ ਜ਼ੋਨ ਦੇ ਵਿੱਚ ਆਉਂਦੇ ਆ। ਤਾਂ ਕਾਰਨ ਕੀ ਆ? ਜ਼ੀਰੋ ਡਿਗਰੀ ਹੋਣ ਕਰਕੇ। ਜ਼ੀਰੋ ਡਿਗਰੀ ਹੋਣ ਕਰਕੇ ਕੀ ਆ, ਧੁੱਪ ਜ਼ਿਆਦਾ ਪੈਂਦੀ ਆ, ਕਲਾਉਡ ਬਣ ਜਾਂਦੇ, ਕਲਾਉਡ ਬਣ ਜਾਂਦੇ, ਬਾਰਿਸ਼ ਹੁੰਦੀ ਆ, ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਆ। ਤਾਂ ਇਸੇ ਲਈ ਕੀ ਹੈਗਾ, ਇਸ ਏਰੀਆ ਦੇ ਵਿੱਚ ਕੀ ਆ, ਬਾਰਿਸ਼ ਬਹੁਤ ਹੁੰਦੀ ਆ।
ਠੀਕ ਹੈ। ਫਿਰ ਟ੍ਰੋਪੀਕਲ, ਐਸੇ ਕਰਕੇ ਟ੍ਰੋਪੀਕਲ ਐਵਰਗ੍ਰੀਨ ਫੋਰੈਸਟ ਵੀ ਮਿਲ ਜਾਂਦੇ ਆਪਾਂ ਨੂੰ ਇੱਥੇ। ਜਿਵੇਂ ਜਿਵੇਂ ਉੱਪਰ ਵੱਲ ਜਾਵਾਂਗੇ ਤਾਂ ਉੱਪਰ ਕੋਨਿਕਲ ਜਿਹੜੇ ਕੋਨੀਫੀਰੀਅਸ ਫੋਰੈਸਟ ਆ, ਉਹ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਆ। ਤਾਂ ਕਹਿਣ ਦਾ ਮਤਲਬ ਕੀ ਹੈ, ਟ੍ਰੋਪਿਕ ਜਿਹੜੇ ਇਹ ਆਪਣੇ ਕੋਲੇ ਅਕਸ਼ਾਂਸ਼ ਜਿਹੜੇ ਹੈਗੇ, ਇਹ ਸਾਨੂੰ ਇਸ ਤਰ੍ਹਾਂ ਦਾ ਯੂਜ਼ ਹੈ ਇਹਨਾਂ ਦਾ, ਠੀਕ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਅਕਸ਼ਾਂਸ਼ ਸਾਨੂੰ ਹੋਰ ਕੀ ਦੱਸਦੇ ਆ? ਅਕਸ਼ਾਂਸ਼ ਨਾਰਮਲੀ ਕੀ ਹੈ, ਜੇ ਆਪਾਂ ਗੱਲ ਕਰੀਏ ਤਾਂ ਅਕਸ਼ਾਂਸ਼ ਸਾਨੂੰ ਕੀ ਦੱਸਦੇ ਆ ਕਿ ਕਿਸ ਏਰੀਆ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਲੋਕ ਖਾਣ ਪਾਨ ਹੋਊਗਾ। ਨਾਰਮਲੀ ਇਸ ਏਰੀਆ ਦੇ ਵਿੱਚ ਲੋਕ ਆ ਗਰਮੀ ਜ਼ਿਆਦਾ, ਗਰਮੀ ਜ਼ਿਆਦਾ ਹੋਣ ਕਰਕੇ ਐਗਰੀਕਲਚਰ ਲੋਕ ਕਰਦੇ ਆ, ਐਗਰੀਕਲਚਰ ਪੋਸੀਬਲ ਹੁੰਦੀ ਆ। ਤਾਂ ਜਿਵੇਂ ਜਿਵੇਂ ਉਚਾਈ ਵੱਲ ਜਾਵਾਂਗੇ ਤਾਂ ਇੱਥੇ ਉਚਾਈ ਵੱਲ ਜਾਣ ਨਾਲ ਕੀ ਹੈਗਾ, ਜਿਵੇਂ ਫ੍ਰੀਜ਼ਡ ਜ਼ੋਨ ਦੇ ਏਰੀਆ ਆ, ਟੈਂਪਰੇਟਡ ਜ਼ੋਨ ਦੇ ਵਿੱਚ ਕੀ ਹੈਗਾ, ਐਗਰੀਕਲਚਰ ਤਾਂ ਉਹ they are totally depend on the chickens, ਹਨਾ? ਤਾਂ they are depend on the meat, meat ਖਾਂਦੇ, ਮੀਟ ਦਾ ਸੇਵਨ ਕਰਦੇ ਆ। ਤਾਂ ਐਸੇ ਕਰਕੇ ਕੀ ਆ, ਹੁਣ ਦੇਖੋ ਇਹ ਅਕਸ਼ਾਂਸ਼ ਹੈ ਕਿੰਨੇ? ਦੇਖੋ, ਇਹ ਸਿਰਫ ਮੈਂ ਪੰਜ ਬਣਾਏ ਆ, ਪੰਜ ਸਿਰਫ ਸਮਝਾਉਣ ਲਈ ਬਣਾਏ ਆ। ਦੇਖੋ, ਇਹ ਜ਼ੀਰੋ ਡਿਗਰੀ ਆ, ਸਮਝ ਲੱਗ ਰਹੀ ਗੱਲ? ਇਹ ਜ਼ੀਰੋ ਡਿਗਰੀ ਹੈ, ਜ਼ੀਰੋ ਡਿਗਰੀ ਤੋਂ ਪਹਿਲਾਂ, ਫਿਰ ਇੱਥੇ ਜ਼ੀਰੋ ਡਿਗਰੀ ਤੋਂ ਇੱਕ, ਦੋ ਡਿਗਰੀ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ ਕਰਦੇ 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 ਇਸ ਤਰ੍ਹਾਂ, ਤਾਂ ਟੋਟਲ ਨੰਬਰ ਆਫ ਜਿਹੜੇ ਆਪਣੇ ਕੋਲੇ ਲੈਟੀਟਿਊਡ ਕਿੰਨੇ ਆ? ਦੇਖੋ, ਆ ਜ਼ੀਰੋ ਡਿਗਰੀ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਕਰਦੇ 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 ਲਾਸਟ ਤੱਕ ਸਾਡੇ ਕੋਲੇ ਕਿੰਨੇ ਚੱਲ ਜਾਣਗੇ? ਨੱਬੇ, ਨੱਬੇ ਅਕਸ਼ਾਂਸ਼। ਫਿਰ ਇੱਥੇ ਕੀ ਆ, ਨੀਚੇ ਤੱਕ ਕਰਦੇ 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 ਕਿੰਨੇ ਪਹੁੰਚ ਜਾਣਗੇ ਸਾਡੇ ਕੋਲੇ? ਨੱਬੇ, ਨੱਬੇ ਹੋ ਗਏ। ਨੱਬੇ ਅਕਸ਼ਾਂਸ਼ ਇੱਧਰ ਨਾਰਥ ਦੇ ਵਿੱਚ ਤੇ ਨੱਬੇ ਸਾਊਥ ਦੇ ਵਿੱਚ, ਤਾਂ ਟੋਟਲ ਹੋ ਗਏ ਇੱਕ ਸੌ ਅੱਸੀ। ਜੇ ਆਪਾਂ ਇਹਨੂੰ ਵੀ ਕਾਊਂਟ ਕਰੀਏ, ਜ਼ੀਰੋ ਡਿਗਰੀ ਨੂੰ, ਇਕੁਏਟਰ ਨੂੰ ਕਾਊਂਟ ਕਰੀਏ, ਤਾਂ total number of latitudes are ਇੱਕ ਸੌ ਇਕਾਸੀ। ਤਾਂ ਗੱਲ I hope ਕਿ ਗੱਲ ਸਮਝ ਲੱਗ ਰਹੀ ਹੋਊਗੀ ਤੁਹਾਨੂੰ, ਠੀਕ ਹੈ। ਤਾਂ ਇਹ ਅਕਸ਼ਾਂਸ਼ ਆ। ਹੁਣ ਆਪਾਂ ਐਕਸਟੈਂਸ਼ਨ ਦੇਖਾਂਗੇ, ਹੁਣ ਆਪਾਂ ਦੇਖਾਂਗੇ, ਐਕਸਟੈਂਸ਼ਨ ਦੇਖਾਂਗੇ ਕਿ ਇੰਡੀਆ, ਹਨਾ, ਜੇ ਆਪਾਂ ਇੰਡੀਆ ਦਾ ਐਕਸਟੈਂਸ਼ਨ ਦੇਖੀਏ ਤਾਂ ਹੁਣ ਆਪਾਂ ਇੰਡੀਆ ਦਾ ਐਕਸਟੈਂਸ਼ਨ ਦੇਖਦੇ ਹਾਂ, ਠੀਕ ਹੈ। ਇੰਡੀਆ ਦੇ ਐਕਸਟੈਂਸ਼ਨ ਦੇਖੀਏ ਤਾਂ ਇੰਡੀਆ ਦੇ ਵਿਚਾਲ ਦੀ ਆਪਾਂ ਕੀ ਦੇਖਿਆ ਕਿ zero sorry twenty three and half degree cross ਕਰਦੀ ਆ, ਤੇਈ ਐਂਡ ਹਾਫ, ਜਿਹਨੂੰ ਅਸੀਂ ਕਹਿੰਦੇ ਆ ਕਰਕ ਰੇਖਾ। ਕਰਕ ਰੇਖਾ ਕ੍ਰਾਸ ਹੁੰਦੀ ਆ। ਕਰਕ ਰੇਖਾ ਜਿਹੜੀ ਸਾਡੀ ਹੈਗੀ ਆ, ਅੱਠ ਸਟੇਟ ਦੇ ਵਿੱਚ ਦੀ ਗੁਜ਼ਰਦੀ ਆ, ਅੱਠ ਸਟੇਟਾਂ ਦੇ ਵਿੱਚ ਦੀ ਗੁਜ਼ਰਦੀ ਆ। ਦੇਖੋ, ਤਾਂ ਹੁਣ ਦੇਖੋ ਇੱਥੇ ਆਪਾਂ ਇੱਥੇ ਹੁਣ ਸਾਡਾ ਇੰਡੀਆ ਇੱਥੇ ਆ, ਇਹ ਵਾਲੀ ਜਿਹੜੀ ਲੋਕੇਸ਼ਨ ਹੈਗੀ ਆ ਇੰਡੀਆ ਦੀ ਆ, ਠੀਕ ਹੈ। ਤਾਂ ਇਹ ਜ਼ੀਰੋ ਡਿਗਰੀ ਆ, ਜ਼ੀਰੋ ਡਿਗਰੀ ਤੋਂ ਉੱਪਰ ਇੱਕ ਡਿਗਰੀ, ਦੋ ਡਿਗਰੀ, ਤਿੰਨ ਡਿਗਰੀ, ਚਾਰ, ਪੰਜ, ਛੇ, ਸੱਤ, ਅੱਠ ਕਰਦੇ ਇਹ ਵਾਲਾ ਪੋਰਸ਼ਨ। ਕਹਿਣ ਦਾ ਮਤਲਬ ਕਿ ਇੰਡੀਆ ਦਾ ਜਿਹੜਾ ਇਹ ਜਿਹੜਾ ਸਦਰਨ ਪੋਰਸ਼ਨ ਸਟਾਰਟ ਹੁੰਦਾ, ਉਹ ਹੈਗਾ ਅੱਠ ਡਿਗਰੀ ਤੋਂ।
ਮਤਲਬ ਅੱਠਵੀਂ ਲਾਈਨ ਤੋਂ। ਤੇ ਇਹਦੇ ਪਿੱਛੇ ਜਿਹੜਾ ਹਨਾ ਅੱਠ ਡਿਗਰੀ ਪਿੱਛੇ ਜਿਹੜਾ ਚਾਰ ਆ, ਉਹਨੂੰ ਕਹਿੰਦੇ ਆ ਅਸੀਂ ਮਿੰਟ, ਅੱਠ ਡਿਗਰੀ ਚਾਰ ਮਿੰਟ। ਫਿਰ ਅੱਠ, ਨੌਂ, ਦਸ, ਗਿਆਰਾਂ, ਐਵੇਂ ਤੇਈ, ਚੌਵੀ, ਅੱਠ, ਚਾਰ ਤੋਂ ਲਾਸਟ ਵਾਲਾ ਪੋਰਸ਼ਨ ਜਿਹੜਾ ਹੈਗਾ ਸਾਡੇ ਕੋਲੇ ਸੈਂਤੀ ਡਿਗਰੀ ਛੇ ਮਿੰਟ। I hope ਕਿ ਗੱਲ ਸਮਝ ਲੱਗ ਰਹੀ ਹੋਈ ਕਿ ਕਹਿਣ ਦਾ ਮਤਲਬ ਕਿ ਸਾਡਾ ਇੰਡੀਆ ਸਟਾਰਟ ਕਿੱਥੋਂ ਹੁੰਦਾ? ਅੱਠਵੀਂ ਲਾਈਨ ਤੋਂ ਸਟਾਰਟ ਹੋ ਕੇ ਸੈਂਤੀਵੀਂ ਲਾਈਨ ਤੱਕ ਚੱਲਦਾ, ਅੱਠ ਡਿਗਰੀ ਚਾਰ ਮਿੰਟ ਤੋਂ ਸੈਂਤੀ ਡਿਗਰੀ ਛੇ ਮਿੰਟ ਨਾਰਥ। ਗੱਲ ਸਮਝ ਲੱਗ ਰਹੀ ਹੈ? ਤਾਂ ਇਹ ਕੀ ਹੈਗਾ ਸਾਡਾ ਐਕਸਟੈਂਸ਼ਨ। ਹੁਣ ਆਪਾਂ ਪੰਜਾਬ ਦਾ ਵੀ ਦੇਖਾਂਗੇ ਕਿ ਆਪਾਂ ਪੰਜਾਬ ਦਾ ਦੇਖਾਂਗੇ। ਪਹਿਲਾਂ ਸਮਝੋ ਅਕਸ਼ਾਂਸ਼ ਕੀ ਹੁੰਦੇ ਆ, ਤਾਂ I hope ਕਿ ਗੱਲ ਸਮਝ ਲੱਗ ਰਹੀ ਹੈ। ਹੁਣ ਆਪਾਂ ਗੱਲ ਕਰਾਂਗੇ ਦੇਸ਼ਾਂਤਰ ਦੀ। ਦੇਸ਼ਾਂਤਰ ਸਾਨੂੰ ਕੀ ਦੱਸਦੀ ਹੈ? ਦੇਸ਼ਾਂਤਰ ਸਾਨੂੰ ਦੇਸ਼ਾਂਤਰ ਤੋਂ ਸਾਨੂੰ ਇੱਕ ਚੀਜ਼ ਪਤਾ ਲੱਗਦੀ ਆ, ਦੇਸ਼ਾਂਤਰ ਸਾਨੂੰ ਪਤਾ ਲੱਗਦਾ ਟਾਈਮ। ਦੇਖੋ ਅਵਲ ਹਨਾ ਅਰਥ ਅਰਥ ਤੇ ਇੱਕ ਸੈਂਟਰ ਦੇ ਵਿੱਚ ਇੱਕ ਲਾਈਨ ਮਾਰੀ ਹੈ, that is called a zero degree. ਇਹਨੂੰ ਅਸੀਂ ਕਹਿੰਦੇ ਜ਼ੀਰੋ ਡਿਗਰੀ ਕਹਿੰਦੇ ਆ। ਜਿਵੇਂ ਜ਼ੀਰੋ ਡਿਗਰੀ ਇਕੁਏਟਰ ਸੀ, ਤਾਂ ਇਹਨੂੰ ਵੀ ਅਸੀਂ ਜ਼ੀਰੋ ਡਿਗਰੀ ਕਹਿੰਦੇ ਆ। ਤਾਂ ਇਹ ਜ਼ੀਰੋ ਡਿਗਰੀ ਜਿਹੜੀ ਹੈਗੀ ਆ, ਇਹਨੂੰ ਅਸੀਂ ਪ੍ਰਾਈਮ ਮੈਰੀਡੀਅਨ ਵੀ ਕਹਿੰਦੇ ਆ, it's called a prime meridian, ਜਾਂ ਇਹਨੂੰ ਅਸੀਂ ਗ੍ਰੀਨਵਿਚ ਰੇਖਾ ਦੇ ਨਾਮ ਨਾਲ ਜਾਣਦੇ ਆ, ਗ੍ਰੀਨਵਿਚ ਲਾਈਨ ਹਨਾ, ਗ੍ਰੀਨਵਿਚ ਲਾਈਨ। ਕਿਉਂ? ਕਿਉਂਕਿ ਇਹ ਜਿਹੜੀ ਲਾਈਨ ਹੈਗੀ ਆ ਇੰਗਲੈਂਡ ਦੇ ਗ੍ਰੀਨਵਿਚ ਸਿਟੀ ਦੇ ਵਿੱਚ ਦੀ ਟੱਪਦੀ ਆ, ਠੀਕ ਹੈ। ਤਾਂ ਇਹ ਕੀ ਹੈਗਾ, ਧਰਤੀ ਨੂੰ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਕਰਦੀ ਆ। ਇੱਕ ਜਿਹੜਾ ਪੋਰਸ਼ਨ ਹੈਗਾ ਸਾਡੇ ਕੋਲ ਈਸਟਰਨ ਪੋਰਸ਼ਨ, ਇਹ ਹੈਗਾ ਵੈਸਟਰਨ ਪੋਰਸ਼ਨ, ਠੀਕ ਹੈ। ਤਾਂ ਹੁਣ ਇਹ ਜਿਹੜੀਆਂ ਲਾਈਨਾਂ ਜਿਹੜੀਆਂ ਹੈਗੀਆਂ, ਉਹਨਾਂ ਦਾ ਯੂਜ਼ ਕੀ ਆ? ਹੁਣ ਇਹ ਬਹੁਤ ਬੈਨੀਫੀਸ਼ੀਅਲ ਚੀਜ਼ ਆ। ਜ਼ੀਰੋ ਡਿਗਰੀ ਆ, ਠੀਕ ਹੈ। ਤਾਂ ਇਹ ਈਸਟਰਨ ਪੋਰਸ਼ਨ ਆ, ਇਹ ਇਹਦਾ ਵੈਸਟਰਨ ਪੋਰਸ਼ਨ ਆ। ਤਾਂ ਇੱਥੇ ਵੀ ਕੀ ਹੈ, ਸੇਮ ਇੱਕ ਡਿਗਰੀ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਐਵੇਂ ਕਰਦੇ ਕਰਦੇ ਲਾਸਟ ਤੱਕ ਜਿਹੜਾ ਪੋਰਸ਼ਨ ਸਾਡੇ ਕੋਲ ਹੈਗਾ, ਠੀਕ ਹੈ। ਇਸ ਤਰ੍ਹਾਂ ਜਿਹੜਾ ਹੈਗਾ ਸਾਡੇ ਕੋਲ ਲਾਸਟ ਵਾਲਾ ਪੋਰਸ਼ਨ ਜਿਹੜਾ ਹੈਗਾ, ਇਹ ਇਸ ਸਾਈਡ ਕਿੰਨੀ ਕਿੰਨੀਆਂ ਲਾਈਨਾਂ ਸਾਡੇ ਕੋਲ ਹੈਗੀਆਂ? ਇੱਕ ਸੌ ਅੱਸੀ। ਐਂਡ ਇਸ ਸਾਈਡ ਵੀ ਕਿੰਨੀਆਂ ਹੈਗੀਆਂ? ਇੱਕ ਸੌ ਅੱਸੀ ਲਾਈਨਸ, ਇੱਕ ਸੌ ਅੱਸੀ ਈਸਟ, ਇੱਕ ਸੌ ਅੱਸੀ ਇਨ ਵੈਸਟ। ਤਾਂ ਇੱਕ ਸੌ ਅੱਸੀ ਐਂਡ ਇੱਕ ਸੌ ਅੱਸੀ ਆਰ ਤਿੰਨ ਸੌ ਸੱਠ। ਤਾਂ ਟੋਟਲ ਨੰਬਰ ਆਫ ਜਿਹੜੀਆਂ ਲਾਈਨ ਜਿਹੜੀਆਂ ਹੈਗੀਆਂ, ਜਿਹੜੀਆਂ ਲੌਂਗੀਟਿਊਡ ਜਿਹੜੀ ਸਾਡੇ ਕੋਲ ਹੈਗਾ ਤਿੰਨ ਸੌ ਸੱਠ ਆ। ਹੁਣ ਕਈਆਂ ਦੇ ਮਨ ਚ ਆ ਰਿਹਾ ਉਹ ਇੱਥੇ ਵੀ ਜ਼ੀਰੋ ਡਿਗਰੀ ਕਾਊਂਟ ਕਰਨੀ, ਪਰ ਇੱਥੇ ਜ਼ੀਰੋ ਡਿਗਰੀ ਕਾਊਂਟ ਨਹੀਂ ਕਰਨੀ ਆਪਾਂ। ਕਾਰਨ ਕੀ ਆ? ਲਾਸਟ ਵਾਲੀ ਇੱਕ ਜਿਹੜੀ ਐਕਸਟੈਂਡਡ ਲਾਈਨ ਹੈਗੀ ਆ, ਤਾਂ ਉੱਥੇ ਉਹਦਾ ਥੋੜਾ ਜਿਹਾ ਰੌਲਾ ਹੈਗਾ ਹਨਾ, ਉਹ ਥੋੜਾ ਜਿਹਾ ਥੋੜਾ ਕਨਸੈਪਟ ਡੀਪ ਹੋ ਜਾਊਗਾ, ਉਹਨੂੰ ਕਿਸੇ ਇੱਕ ਸਪੈਸ਼ਲ ਵੀਡੀਓ ਦੇ ਵਿੱਚ ਸਮਝਾਉਣਾ ਪਊਗਾ। ਤਾਂ ਉੱਥੇ ਕੀ ਕਿ ਲਾਸਟ ਵਾਲੀ ਜਿਹੜੀ ਲਾਈਨ ਹੈਗੀ ਨਾ, ਤਾਂ ਜਿਹੜੀ ਹੈਗੀ ਆ, ਤਾਂ ਉਹ ਯੂਨੀਵਰਸਲ ਟਾਈਮ ਜ਼ੋਨ ਜਿਹੜੀ ਹੈਗੀ ਆ, ਠੀਕ ਆ, ਯੂਨੀਵਰਸਲ ਟਾਈਮ ਦੱਸਦੀ ਜਿਹੜੀ ਹੈਗੀ ਆ, ਤਾਂ ਉਹ ਜਿਹੜੇ ਉਹ ਜਿਹੜੀ ਹੈਗੀ ਆ ਲਾਈਨ ਜਿਹੜੀ ਹੈਗੀ ਆ, ਤਾਂ ਉੱਥੇ ਥੋੜਾ ਜਿਹਾ ਬੈਕ ਦੇ ਵਿੱਚ ਉਹਨੂੰ ਕਾਊਂਟ ਨਹੀਂ ਕਰਦੇ ਅਸੀਂ। ਤਾਂ ਇਸ ਲਈ ਇਹ ਹੈਗੀ ਤਿੰਨ ਸੌ ਸੱਠ ਹੈਗੀ ਆ, ਇਹ ਜਿਹੜੇ ਟੋਟਲ ਜਿਹੜੀ ਹੈਗੀ ਆ, ਜਿਹੜੇ ਦੇਸ਼ਾਂਤਰ ਜਿਹੜੇ ਹੈਗੇ ਤਿੰਨ ਸੌ ਸੱਠ। ਹੁਣ ਇਹ ਦੱਸਦੇ ਕੀ ਆ, ਹੁਣ ਇਹਨਾਂ ਦਾ ਕੰਮ ਕੀ ਆ? ਦੇਖੋ ਹੁਣ ਇਹਨੂੰ ਸਮਝੋ, ਇਹ ਦੇਸ਼ਾਂਤਰ ਟਾਈਮ ਕਿਵੇਂ ਦੱਸਣਗੇ ਸਾਨੂੰ? ਸਾਨੂੰ ਕੀ ਦੱਸਦੇ? ਟਾਈਮ ਦੱਸਣਗੇ। It refer a time. ਜੇ ਆਪਾਂ ਗੱਲ ਕਰੀਏ, ਦੇਖੋ ਅਹ ਇਹਨੂੰ ਥੋੜਾ ਇਸ ਤਰ੍ਹਾਂ ਸਮਝਦੇ ਆਪਾਂ, ਥੋੜਾ ਮੈਪ ਬਣਾ ਕੇ ਸਮਝਦੇ ਇਹਨੂੰ, ਅੱਛੇ ਤਰੀਕੇ ਨਾਲ ਸਮਝ ਆ ਜੂ ਸਾਨੂੰ। ਆ ਸਾਡੇ ਕੋਲੇ ਅਮਰੀਕਾ ਹੈਗਾ, ਹਨਾ? ਆ ਸਾਡੇ ਕੋਲੇ ਅਫਰੀਕਾ ਹੈਗਾ, ਆ ਸਾਡੇ ਕੋਲ ਇੰਡੀਆ ਹੈਗਾ, ਆ ਸਾਡੇ ਕੋਲੇ ਰਸ਼ੀਆ, ਸਾਡੇ ਕੋਲੇ ਆਸਟ੍ਰੇਲੀਆ। ਦੇਖੋ, ਹੁਣ ਇਹ ਦੇਸ਼ਾਂਤਰ ਸਾਨੂੰ ਦੱਸਣਗੇ ਕੀ? ਦੇਸ਼ਾਂਤਰ ਸਾਨੂੰ ਦੱਸਦੇ ਟਾਈਮ। ਦੇਖੋ, ਇੱਥੇ ਹੈਗਾ ਇੰਗਲੈਂਡ। ਇੰਗਲੈਂਡ ਦੇ ਵਿੱਚ ਦੀ ਇਹ ਲਾਈਨ ਟੱਪਦੀ ਹੈ ਜ਼ੀਰੋ ਡਿਗਰੀ। ਇਹ ਜਿਹੜੀ ਲਾਈਨ ਹੈਗੀ ਆ, this is called a prime meridian ਕਹਿ ਦਿੰਦੇ ਆ ਇਹਨੂੰ, ਅਸੀਂ ਜ਼ੀਰੋ ਡਿਗਰੀ ਵੀ ਕਹਿ ਦਿੰਦੇ ਆ, ਹਨਾ? ਜ਼ੀਰੋ ਡਿਗਰੀ ਕਹਿ ਦਿੰਦੇ, ਪ੍ਰਾਈਮ ਪ੍ਰਾਈਮ ਮੈਰੀਡੀਅਨ ਕਹਿ ਲਓ, ਜਾਂ ਇਹਨੂੰ ਤੁਸੀਂ ਕਹਿ ਲਓ, ਇਹਨੂੰ ਗ੍ਰੀਨਵਿਚ ਰੇਖਾ ਕਹਿ ਲਓ, ਹਨਾ? ਤਾਂ ਦੇਖੋ, ਹੁਣ ਇੱਥੇ ਮੰਨ ਲਓ ਇੱਕ ਐਗਜ਼ਾਮਪਲ ਦੇ ਤੌਰ ਤੇ, ਐਗਜ਼ਾਮਪਲ ਸਮਝਾਉਣਾ ਮੈਂ ਕਿ ਇੰਡੀਆ ਦਾ ਜਿਹੜਾ ਟਾਈਮ ਆ ਨਾ, ਇੰਡੀਆ ਦਾ ਟਾਈਮ ਹੈਗਾ ਇੱਥੇ ਵੀ ਅੱਸੀ ਸੈਕਿੰਡ ਲਾਈਨ ਤੇ, ਇੱਕ ਲਾਈਨ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤਾਂ ਇੱਥੇ ਇੰਡੀਆ ਦਾ ਜਿਹੜਾ ਲਾਈਨ ਟਾਈਮ ਹੈਗਾ ਕਿੱਥੇ ਸੈੱਟ ਆ? ਬਿਆਸੀ ਐਂਡ ਹਾਫ ਡਿਗਰੀ ਤੇ, ਸਾਢੇ ਬਿਆਸੀ ਡਿਗਰੀ ਤੇ, ਠੀਕ ਹੈ? ਸਾਢੇ ਬਿਆਸੀ ਡਿਗਰੀ ਈਸਟ, ਕਿਉਂਕਿ ਆ ਈਸਟ ਵਾਲੀ ਲਾਈਨ ਆ, ਇੱਧਰ ਵੈਸਟ ਵਾਲੀ ਲਾਈਨ ਆ। ਤਾਂ ਇੰਡੀਆ ਦਾ ਟਾਈਮ ਜਿਹੜਾ ਕਿੱਥੇ ਸੈੱਟ ਆ? ਸਾਢੇ ਬਿਆਸੀ ਡਿਗਰੀ ਤੇ, ਸਾਢੇ ਬਿਆਸੀ ਡਿਗਰੀ ਤੇ ਸੈੱਟ ਆ ਇੰਡੀਆ ਦਾ ਟਾਈਮ। ਤਾਂ ਹੁਣ ਦੇਖੋ, ਹੁਣ ਫਰਕ ਕੀ ਆ? ਦੇਖੋ, ਇੱਥੇ ਇੱਥੇ ਅੱਸੀ ਸੈਕਿੰਡ ਲਾਈਨ। ਦੇਖੋ, ਤਾਂ ਹੁਣ ਹੁੰਦਾ ਕੀ ਹੈ ਨਾ, ਇੱਕ ਇੱਕ ਲੌਂਗੀਟਿਊਡ ਤੋਂ ਇੱਕ ਲੌਂਗੀਟਿਊਡ ਤੋਂ ਦੂਸਰੇ ਲੌਂਗੀਟਿਊਡ ਦੇ ਵਿਚਾਲੇ ਦਾ ਜਿਹੜਾ ਡਿਸਟੈਂਸ ਹੈਗਾ ਇੱਕ ਸੌ ਗਿਆਰਾਂ ਕਿਲੋਮੀਟਰ ਦਾ ਹੁੰਦਾ। ਇਹ ਮੰਨ ਲਓ ਕਿ ਆ ਇੱਕ ਡਿਗਰੀ ਆ, ਦੋ ਡਿਗਰੀ ਆ, ਤਿੰਨ ਡਿਗਰੀ ਆ, ਹਨਾ? ਤਾਂ ਇੱਕ ਲੌਂਗੀਟਿਊਡ ਤੋਂ ਦੂਸਰੀ ਲੌਂਗੀਟਿਊਡ ਦੇ ਵਿਚਾਲੇ ਦਾ ਗੈਪ ਕਿੰਨਾ? ਇੱਕ ਸੌ ਗਿਆਰਾਂ ਕਿਲੋਮੀਟਰ ਦਾ। ਤੇ ਜਦੋਂ ਸੂਰਜ ਦੀ ਰੋਸ਼ਨੀ, ਸੂਰਜ ਈਸਟ ਤੋਂ ਰਾਈਜ਼ ਹੁੰਦਾ, ਠੀਕ ਹੈ, ਤਾਂ ਜਦੋਂ ਸੂਰਜ ਦੀ ਰੋਸ਼ਨੀ ਈਸਟ ਦੇ ਵਿੱਚੋਂ ਆਉਂਦੀ ਆ, ਤਾਂ ਇੱਕ ਡਿਗਰੀ ਨੂੰ ਕ੍ਰਾਸ ਕਰਨ ਤੇ ਉਹਨੂੰ ਕਿੰਨਾ ਟਾਈਮ ਲੱਗਦਾ? ਚਾਰ ਮਿੰਟ। ਇੱਕ ਡਿਗਰੀ ਨੂੰ ਕ੍ਰਾਸ ਕਰਨ ਤੇ ਕਿੰਨਾ ਟਾਈਮ ਲੱਗਦਾ ਉਹਨੂੰ? It took a four minutes, ਹਨਾ? ਕਿੰਨਾ ਟਾਈਮ ਲੱਗਦਾ? ਚਾਰ ਮਿੰਟ ਲੱਗਦੇ ਆ। ਤਾਂ ਦੇਖੋ, ਹੁਣ ਸੂਰਜ ਦੀ ਰੋਸ਼ਨੀ ਇੱਧਰੋਂ ਆਊਗੀ, ਸਪੋਜ਼ ਕਰੋ ਨਾ, ਇੰਡੀਆ ਦੇ ਇੰਡੀਆ ਦੇ ਅਕੋਰਡਿੰਗ ਟਾਈਮ ਦੇਖਦੇ ਆਪਾਂ। ਸੂਰਜ ਦੀ ਰੋਸ਼ਨੀ ਇੱਧਰੋਂ ਆਊਗੀ, ਜਦੋਂ ਇੱਧਰੋਂ ਆਊਗੀ ਤਾਂ ਇੰਡੀਆ ਦਾ ਟਾਈਮ ਹੈਗਾ ਸਾਢੇ ਬਿਆਸੀ ਡਿਗਰੀ ਤੇ। ਯੂਪੀ ਦੇ ਯੂਪੀ ਦੇ ਮਿਰਜ਼ਾਪੁਰ, ਕਿਹੜੀ ਜਗ੍ਹਾ? ਯੂਪੀ ਦਾ ਮਿਰਜ਼ਾਪੁਰ, ਹਨਾ? ਯੂਪੀ ਦੇ ਮਿਰਜ਼ਾਪੁਰ ਦੇ ਵਿੱਚ ਇੰਡੀਆ ਦਾ ਟਾਈਮ ਜਿਹੜਾ ਹੈਗਾ ਫਿਕਸ ਕੀਤਾ ਗਿਆ, ਠੀਕ ਹੈ? ਤਾਂ ਹੁਣ ਜਦੋਂ ਸੂਰਜ ਦੀ ਰੋਸ਼ਨੀ ਇੱਧਰੋਂ ਆਊਗੀ, ਤਾਂ ਹੁਣ ਸਪੋਜ਼ ਕਰੋ, ਗੈਸ ਕਰੋ ਨਾ ਕਿ ਇੱਥੇ ਇੰਡੀਆ ਦਾ ਬਿਆਸੀ ਡਿਗਰੀ ਤੇ ਟਾਈਮ ਸੈੱਟ ਹੈਗਾ, ਤਾਂ ਇੱਥੋਂ ਜਦੋਂ ਰੋਸ਼ਨੀ ਆਊਗੀ ਤਾਂ ਇੱਕ ਡਿਗਰੀ ਨੂੰ ਕ੍ਰਾਸ ਕਰਨ ਤੇ ਕਿੰਨਾ ਟਾਈਮ ਲੱਗਦਾ? ਇੱਕ ਦੇਸ਼ਾਂਤਰ ਨੂੰ ਕ੍ਰਾਸ ਕਰਨ ਤੇ ਸੂਰਜ ਦੀ ਰੋਸ਼ਨੀ ਕਿੰਨਾ ਟਾਈਮ ਲੱਗਦਾ? ਚਾਰ ਮਿੰਟ। ਤਾਂ ਹੁਣ ਇਹ ਕਿੰਨੇ ਕਿੰਨੇ ਇੰਗਲੈਂਡ, ਇੱਥੇ ਇੰਗਲੈਂਡ ਇੰਗਲੈਂਡ ਦਾ ਟਾਈਮ ਸੈੱਟ ਹੈਗਾ ਜ਼ੀਰੋ ਡਿਗਰੀ ਤੇ। ਦੇਖੋ, ਤਾਂ ਮਤਲਬ ਕਹਿਣ ਦਾ ਮਤਲਬ ਕੀ ਹੈਗਾ? ਸਾਢੇ ਬਿਆਸੀ ਡਿਗਰੀ, ਬਿਆਸੀ ਦੇਸ਼ਾਂਤਰ ਆ ਗਏ। ਜਦੋਂ ਦੇਖੋ, ਇੰਨੇ ਦੇ ਵਿਚਾਲੇ, ਇੰਗਲੈਂਡ ਤੇ ਇੰਡੀਆ ਦੇ ਵਿਚਾਲੇ ਕਿੰਨੇ ਦੇਸ਼ਾਂਤਰ ਆ? ਸਾਢੇ ਬਿਆਸੀ।
ਸਾਢੇ ਬਿਆਸੀ ਹੋਏ, ਕਿਉਂਕਿ ਇੰਡੀਆ ਦਾ ਟਾਈਮ ਹੀ ਸੈੱਟ ਇੱਥੇ ਸਾਢੇ ਬਿਆਸੀ ਡਿਗਰੀ ਤੇ ਆ। ਦੇਖੋ ਤਾਂ ਹੁਣ ਦੇਖੋ, ਪਹਿਲਾਂ ਬਿਆਸੀ ਨੂੰ ਲੈ ਲਓ, ਹਨਾ, ਬਿਆਸੀ ਦੇਸ਼ਾਂਤਰ ਲੈ ਲਓ। ਬਿਆਸੀ ਕ੍ਰਾਸ ਕਰਨ ਤੇ, ਇੱਕ ਦੋ ਤਿੰਨ ਚਾਰ ਕਰਦੇ ਨੇ ਸੂਰਜ ਦੀ ਰੋਸ਼ਨੀ ਨੂੰ, ਬਿਆਸੀ ਦੇਸ਼ਾਂਤਰ ਕ੍ਰਾਸ ਕਰਨ ਤੇ ਕਿੰਨਾ ਟਾਈਮ ਲੱਗੂਗਾ? ਹਾਂ, ਤਿੰਨ ਸੌ ਅਠਾਈ ਮਿੰਟ, ਹਨਾ। ਜੇ ਇੱਕ ਡਿਗਰੀ ਨੂੰ ਕ੍ਰਾਸ ਕਰਨ ਤੇ ਚਾਰ ਮਿੰਟ ਲੱਗਦੇ ਆ, ਤਾਂ ਸਾਡੇ ਕੋਲ ਅੱਧਾ ਵੀ ਹੈਗਾ ਇਹ, ਤਾਂ ਅੱਧੇ ਨੂੰ ਕ੍ਰਾਸ ਕਰਨ ਤੇ ਕਿੰਨਾ ਟਾਈਮ ਲੱਗੂਗਾ? ਦੋ ਮਿੰਟ ਲੱਗਣਗੇ। ਤਾਂ ਟੋਟਲ ਹੋ ਗਏ ਤਿੰਨ ਸੌ ਤਿੰਨ ਸੌ ਤੀਹ ਮਿੰਟ। ਸਾਡੇ ਕੋਲੇ ਟੋਟਲ ਨੰਬਰ ਆਫ ਤਿੰਨ ਸੌ ਤੀਹ ਮਿੰਟ, ਤਿੰਨ ਸੌ ਤੀਹ ਮਿੰਟ ਇਹ ਮਿੰਟ ਆ ਗਏ। ਤਾਂ ਕਹਿਣ ਦਾ ਮਤਲਬ ਕੀ ਆ? ਸੂਰਜ ਦੀ ਰੋਸ਼ਨੀ ਨੂੰ ਇੱਥੋਂ ਲੈ ਕੇ ਇੱਥੋਂ ਤੱਕ ਪਹੁੰਚਣ ਤੇ ਕਿੰਨਾ ਟਾਈਮ ਲੱਗਦਾ? ਤਿੰਨ ਸੌ ਤੀਹ ਮਿੰਟ। ਤੇ ਤਿੰਨ ਸੌ ਤੀਹ ਮਿੰਟ ਨੂੰ ਜੇ ਆਪਾਂ ਘੰਟਿਆਂ 'ਚ ਕਨਵਰਟ ਕਰਾਂਗੇ ਤਾਂ ਸਾਢੇ ਪੰਜ ਘੰਟੇ ਬਣ ਜਾਂਦੇ ਆ। ਤਾਂ ਸਾਡੇ ਕਹਿਣ ਦਾ ਮਤਲਬ ਕੀ ਹੈਗਾ? ਇੰਡੀਆ ਤੇ ਇੰਗਲੈਂਡ ਦੇ ਟਾਈਮ ਦਾ ਜਿਹੜਾ ਡਿਫਰੈਂਸ ਹੈਗਾ, ਉਹ ਕਿੰਨਾ ਹੈਗਾ? ਸਾਢੇ ਪੰਜ ਘੰਟਿਆਂ ਦਾ। ਗੱਲ ਸਮਝ ਲੱਗ ਰਹੀ ਗੱਲ? ਤਾਂ ਇਹ ਕੀ ਹੈਗਾ? ਦੇਸ਼ਾਂਤਰ। ਦੇਸ਼ਾਂਤਰ ਸਾਨੂੰ ਦੱਸਦੇ ਟਾਈਮ। ਟਾਈਮ ਕੀ ਆ? ਹੁਣ ਇਹ ਟਾਈਮ ਜ਼ੋਨਸ ਹੁੰਦੀਆਂ ਬਹੁਤ, ਜਿਹੜੇ ਬਹੁਤ ਏਰੀਆ ਵੱਡੇ ਹੁੰਦੇ ਨਾ ਜਿਹੜੇ ਦੇਸ਼ਾਂ ਦਾ, ਉਹ ਕਹਿੰਦੇ ਸੱਤ ਸੱਤ ਅੱਠ ਅੱਠ ਜਿਹੜੀਆਂ ਟਾਈਮ ਜ਼ੋਨ ਹੁੰਦੀਆਂ। ਤਾਂ ਇੰਡੀਆ ਦੀ ਜਿਹੜੀ ਟਾਈਮ ਜ਼ੋਨ ਹੈਗੀ ਆ, ਇੱਕ ਆ, ਠੀਕ ਹੈ। ਤਾਂ ਸਾਢੇ ਬਿਆਸੀ ਡਿਗਰੀ ਤੇ ਇੰਡੀਆ ਦਾ ਜਿਹੜਾ ਟਾਈਮ ਸੈੱਟ ਆ। ਇਸ ਤਰ੍ਹਾਂ ਕੀ ਹੈ, ਜਿਹੜੇ ਇਹ ਜਿਹੜੇ ਹੈਗੇ ਆ, ਸਾਨੂੰ ਕੀ ਦੱਸਦਾ ਦੇਸ਼ਾਂਤਰ? ਸਾਨੂੰ ਕੀ ਦੱਸਦਾ? It refers a time. I hope ਕਿ ਤੁਹਾਨੂੰ ਗੱਲ ਸਮਝ ਲੱਗ ਰਹੀ ਹੋਊਗੀ ਨਾ। ਤਾਂ ਦੇਖੋ, ਹੁਣ ਅਸੀਂ ਇੰਡੀਆ ਦਾ ਅਕਸ਼ਾਂਸ਼ ਕਿੰਨਾ ਦੇਖਿਆ ਸੀ? ਅੱਠ ਡਿਗਰੀ ਚਾਰ ਮਿੰਟ ਨਾਰਥ, ਸੈਂਤੀ ਡਿਗਰੀ ਛੇ ਮਿੰਟ ਨਾਰਥ। ਦੇਖੋ, ਹੁਣ ਆਹ ਵਾਲੀ ਰੇਖਾ ਇੰਡੀਆ ਨਾਰਥ ਦੇ ਵਿੱਚ ਆ। ਇੱਥੋਂ ਦੇਖੀਏ ਆਪਾਂ ਤਾਂ ਇੰਡੀਆ ਨਾਰਥ ਦੇ ਵਿੱਚ ਆ, ਨਦਰਨ ਹੈਮੀਸਫੇਅਰ ਦੇ ਵਿੱਚ ਆ, ਠੀਕ ਹੈ। ਜਦੋਂ ਆਪਾਂ ਇਸ ਤਰ੍ਹਾਂ ਇੰਡੀਆ ਨੂੰ ਈਸਟ ਦੇ ਵਿੱਚ ਦੇਖਾਂਗੇ ਤਾਂ ਇੰਡੀਆ ਇਸ ਇਸ ਸਾਈਡ ਆ। ਤਾਂ ਇਸ ਲਈ ਇੰਡੀਆ ਦੀ ਜਿਹੜੀ ਲੋਕੇਸ਼ਨ ਹੈਗੀ ਆ, ਉਹ ਨਾਰਥ ਈਸਟ ਦੀ ਲੋਕੇਸ਼ਨ ਆ, ਹਨਾ। ਤਾਂ ਹੁਣ ਇੰਡੀਆ ਦੇ ਜਿਹੜੇ ਇਸ ਸਾਈਡ ਜਿਹੜੀਆਂ ਲਾਈਨਾਂ ਹੈਗੀਆਂ, ਤਾਂ ਇੱਥੇ ਜਿਹੜੀ ਹੈਗੀ ਆ ਸੜਸਠ degree seven minute to ninety-seven degree twenty-five minutes east east, ਠੀਕ ਹੈ। ਤਾਂ ਇਹ ਜਿਹੜਾ ਹੈਗਾ ਆਪਣੇ ਕੋਲੇ, ਇਹ ਜਿਹੜਾ ਲੌਂਗੀਟਿਊਡਨਲ ਐਕਸਟੈਂਸ਼ਨ ਹੈਗਾ। ਤਾਂ ਹੁਣ ਲੌਂਗੀਟਿਊਡਨਲ ਐਕਸਟੈਂਸ਼ਨ ਜਿਹੜਾ ਹੈਗਾ, ਇਹ ਸਾਨੂੰ ਕੀ ਦੱਸਦਾ? ਦੇਖੋ, ਹੁਣ ਟਾਈਮ ਦਾ ਪਤਾ ਲੱਗਿਆ। ਦੇਖੋ, ਹੁਣ ਆਪਾਂ ਜਨਰਲੀ ਜੇ ਇੰਡੀਆ ਦਾ ਟਾਈਮ ਦੇਖੀਏ ਤਾਂ ਇੰਡੀਆ ਦਾ ਟਾਈਮ ਜਿਹੜਾ ਹੈਗਾ ਨਾ, ਦੇਖੋ, ਇਹ ਹੈਗਾ ਸਾਢੇ ਬਿਆਸੀ ਡਿਗਰੀ ਤੇ ਸੈੱਟ ਆ।
ਬਿਆਸੀ ਐਂਡ ਹਾਫ ਡਿਗਰੀ ਤੇ ਸੈੱਟ ਆ, ਠੀਕ ਹੈ। ਤਾਂ ਯੂਪੀ ਦੇ ਮਿਰਜ਼ਾਪੁਰ ਦੇ ਵਿੱਚ ਇੱਕ ਲਾਈਨ ਟੱਪਦੀ ਹੈ, ਇੱਥੇ ਸਾਡਾ ਟਾਈਮ ਸੈੱਟ ਆ ਬਰਾਬਰ, ਹਨਾ? ਤਾਂ ਹੁਣ ਜੇ ਆਪਾਂ ਇੰਡੀਆ ਦੇ ਇੱਥੇ ਗੁਜਰਾਤ, ਇੱਥੇ ਗੁਜਰਾਤ ਆ ਸਾਡੇ ਕੋਲੇ, ਇੱਥੇ ਅਰੁਣਾਚਲ ਪ੍ਰਦੇਸ਼ ਆ। ਅਰੁਣਾਚਲ ਤੇ ਗੁਜਰਾਤ ਦੇ ਟਾਈਮ ਦਾ ਵੀ ਡਿਫਰੈਂਸ ਦੇਖ ਸਕਦੇ ਆ। ਦੇਖੋ, ਆ ਜਨਰਲੀ ਮੋਟਾ ਮੋਟਾ ਜਿਹਾ ਲਾ ਲਈਏ ਆਪਾਂ, ਆ ਸਤਾਨਵੇਂ ਆ, ਸਤਾਹਠ ਆ। ਸਤਾਨਵੇਂ ਤੇ ਸਤਾਹਠ ਦੇ ਵਿਚਾਲੇ ਦੇ ਕਿੰਨੇ ਕਿੰਨੇ ਦੇਸ਼ਾਂਤਰ ਆ ਗਏ? ਲਗਭਗ ਸਾਡੇ ਕੋਲੇ ਆ ਗਏ ਤੀਹ ਦੇਸ਼ਾਂਤਰ ਆ ਗਏ, ਹਨਾ? ਜੇ ਇੱਕ ਦੇਸ਼ਾਂਤਰ ਨੂੰ ਕ੍ਰਾਸ ਕਰਨ ਤੇ ਸੂਰਜ ਦੀ ਰੋਸ਼ਨੀ ਨੂੰ ਚਾਰ ਮਿੰਟ ਲੱਗਦੇ ਆ, ਤਾਂ ਤੀਹ ਦੇਸ਼ਾਂਤਰਾਂ ਨੂੰ ਕ੍ਰਾਸ ਕਰਨ ਤੇ ਕਿੰਨਾ ਟਾਈਮ ਲੱਗੂਗਾ? ਸੱਠ ਮਿੰਟ, ਸੱਠ ਮਿੰਟ, ਸੌਰੀ, ਇੱਕ ਸੌ ਵੀਹ ਮਿੰਟ, ਹਨਾ? ਤਾਂ ਇੱਕ ਸੌ ਵੀਹ ਮਿੰਟ ਆਪਾਂ ਦੇਖੀਏ, ਇੱਕ ਸੌ ਵੀਹ ਮਿੰਟ ਦੇਖੀਏ ਤਾਂ ਆਪਣੇ ਕੋਲ ਲਗਭਗ ਦੋ ਘੰਟੇ ਬਣ ਗਏ। ਤਾਂ ਅਰੁਣਾਚਲ ਪ੍ਰਦੇਸ਼ ਤੇ ਇੱਥੋਂ ਦੇ ਟਾਈਮ ਦਾ ਕਿੰਨਾ ਡਿਫਰੈਂਸ ਆ? ਦੋ ਘੰਟੇ ਦਾ ਡਿਫਰੈਂਸ ਆ। ਇੱਥੇ ਦੋ ਘੰਟੇ ਜਲਦੀ ਹੋਣਗੇ, ਇੱਥੇ ਦੋ ਘੰਟੇ ਬਾਅਦ ਚ ਹੋਣਗੇ। ਬਟ ਇਸੇ ਲਈ ਡਿਫਰੈਂਸ ਨੂੰ ਦੂਰ ਕਰਨ ਲਈ ਅਸੀਂ ਕੀਤਾ, ਸਾਢੇ ਬਿਆਸੀ ਡਿਗਰੀ ਤੇ ਪੂਰੇ ਇੰਡੀਆ ਦਾ ਟਾਈਮ ਇੱਕ ਜਗ੍ਹਾ ਹੀ ਸੈੱਟ ਕੀਤਾ, ਠੀਕ ਹੈ। Start ਸਤੱਤਰ degree seven minute to ninety-seven degree twenty-five minute ਤੇ ਇੰਡੀਆ ਦਾ ਟਾਈਮ ਜਿਹੜਾ ਹੈਗਾ ਸੈੱਟ ਆ। ਇਹ ਤਾਂ ਹੋ ਗਿਆ ਇੰਡੀਆ ਦੀ ਗੱਲ, ਹਨਾ? ਤਾਂ ਹੁਣ ਆਪਾਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ ਜਿਹੜਾ ਟਾਈਮ ਕਿੱਥੇ ਸੈੱਟ ਆ, ਹਨਾ? ਪੰਜਾਬ ਦਾ ਜਿਹੜਾ ਲੌਂਗੀਟਿਊਡਨਲ ਐਂਡ ਲੈਟੀਟਿਊਡਨਲ ਐਕਸਟੈਂਸ਼ਨ ਜਿਹੜਾ ਹੈਗਾ, ਠੀਕ ਹੈ। ਤਾਂ ਹੁਣ ਪੰਜਾਬ ਕੀ ਹੈਗਾ? ਇੱਥੇ ਆ। ਪੰਜਾਬ ਜਿਹੜਾ ਹੈਗਾ ਸਾਡਾ ਇੱਥੇ ਆ ਪੰਜਾਬ। ਹੁਣ ਅੱਠ ਚਾਰ ਤੋਂ, ਹਨਾ, ਅੱਜ ਉੱਪਰ ਉੱਪਰ ਵੱਲ ਜਾਈਏ ਤਾਂ ਆਪਾਂ ਇੱਥੇ ਜਿਹੜਾ ਸਾਡਾ ਲਾਸਟ ਪੋਰਸ਼ਨ ਹੈਗਾ ਉਨੱਤੀ, ਉਨੱਤੀ ਡਿਗਰੀ ਤੀਹ ਮਿੰਟ ਤੋਂ ਬੱਤੀ ਡਿਗਰੀ ਬੱਤੀ ਮਿੰਟ, ਇਹ ਹੈਗਾ ਨਦਰਨ ਨਾਰਥ, ਕਿਉਂਕਿ ਅਸੀਂ ਨਾਰਥ ਦੇ ਵਿੱਚ ਹੀ ਇੱਥੇ ਆ। ਤੇ ਜੇ ਆਪਾਂ ਲੈਟੀਟਿਊਡਨਲ ਦੇਖੀਏ ਤਾਂ ਇਹ ਹੈਗਾ ਸਾਡੇ ਕੋਲੇ ਤਿਹੱਤਰ degree fifty-five minute east, ਤਿਹੱਤਰ degree fifty-five minute east. And ਜੇ ਆਪਾਂ ਇਸ ਸਾਈਡ ਦੇਖੀਏ ਤਾਂ ਛਿਆਸੀ ਡਿਗਰੀ, ਠੀਕ ਹੈ, ਛਿਆਸੀ ਡਿਗਰੀ ਐਂਡ ਪੰਜਾਹ ਮਿੰਟਸ ਜਿਹੜਾ ਸਾਡੇ ਕੋਲ ਹੈਗਾ, ਇਹ ਐਕਸਟੈਂਸ਼ਨ ਜਿਹੜਾ ਸਾਡੇ ਕੋਲੇ ਪੰਜਾਬ ਦਾ ਹੈਗਾ। I hope ਕਿ ਇਹ ਤੁਹਾਨੂੰ ਅਕਸ਼ਾਂਸ਼ ਦੇਸ਼ਾਂਤਰ ਸਮਝ ਲੱਗ ਗਏ ਹੋਣਗੇ। ਇਹ ਸਾਡੇ ਕੋਲੇ ਟੋਟਲ ਹੈਗਾ ਐਕਸਟੈਂਸ਼ਨ ਹੈਗਾ ਪੰਜਾਬ ਦਾ, ਠੀਕ ਹੈ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਅਕਸ਼ਾਂਸ਼ ਦੇਸ਼ਾਂਤਰ ਸਾਡਾ।